NOC, ਇਹ NOC ਜਿਹੜੀ ਹੈ ਇਹ ਲੱਖਾਂ ਲੋਕਾਂ ਲਈ ਬਹੁਤ ਵੱਡੀ ਮੁਸੀਬਤ ਬਣੀ ਸੀ, ਉਹਨੂੰ ਖਤਮ ਕਰ ਦਿੱਤਾ ਗਿਆ। ਕਰਕੇ ਜਿਹੜੇ ਬਿਲਡਰ ਨੇ, ਜਿਹੜੇ ਬਿਲਡਿੰਗਾਂ ਉਸਾਰਦੇ ਨੇ, ਉਹਨਾਂ ਲਈ ਕਈ ਨਵੀਆਂ ਚੁਣੌਤੀਆਂ ਵੀ ਸਾਹਮਣੇ ਆ ਰਹੀਆਂ। ਕਲੋਨੀਆਂ ਕਿੰਨੀਆਂ ਤੇ ਕਿੰਨੇ ਕੁ ਉਹਦੇ ਚ ਮਕਾਨ ਬਣੇ ਸੀ, ਪਰਿਵਾਰ ਕਿੰਨੇ ਕੁ ਪ੍ਰਭਾਵਿਤ?
ਇਹ ਪੰਜਾਬ ਦੀ ਮੰਨ ਲਓ 3 ਕਰੋੜ ਆਬਾਦੀ ਹੈ ਤਾਂ ਉਹਦੇ ਚੋਂ 1 ਕਰੋੜ ਤੋਂ ਵੀ ਜ਼ਿਆਦਾ, 50% ਲੋਕ ਅਫੈਕਟਡ ਇਹਦੇ ਚ
ਓਕੇ, ਜਿਨ੍ਹਾਂ ਦੀਆਂ ਰਜਿਸਟਰੀਆਂ ਨਹੀਂ ਸੀ ਹੋ ਰਹੀਆਂ। ਚੰਡੀਗੜ੍ਹ ਦੇ ਆਲੇ ਦੁਆਲੇ ਖਰੜ ਹੈ, ਜੀਰਕਪੁਰ ਹੈ, ਮੋਹਾਲੀ ਹੈ, ਇੱਧਰ ਨਵਾਂ ਗਰਾਉਂ ਆ ਗਿਆ।
ਜੀ।
ਜ਼ਿਆਦਾ ਕਿੱਥੇ ਲੋਕਾਂ ਦੀ ਕਰੇਜ ਕਿੱਧਰ ਹੈ?
ਇੱਕ ਜੀਰਕਪੁਰ ਹੈ, ਦੂਸਰਾ ਖਰੜ ਹੈ ਜੀ।
ਜੀ,
ਪੈਕ ਅਜੇ ਨਹੀਂ ਹੋਇਆ ਜੀ, ਕਾਫੀ ਏਰੀਆ ਖਾਲੀ ਪਿਆ ਸੀਗਾ, ਉਹ ਆਬਾਦ ਹੋਈ ਜਾ ਰਿਹਾ ਜੀ।
ਖਾਲੀ ਪਿਆ।
ਟ੍ਰੈਂਡ ਚੇਂਜ ਹੋ ਗਿਆ ਜੀ।
ਹੂੰ,
ਪਹਿਲੇ ਮਕਾਨ ਬਣਦੇ ਸੀ, ਉਹਨਾਂ ਦੀ ਹਾਈਟ ਘੱਟ ਹੁੰਦੀ ਸੀ।
ਓਕੇ
ਹੁਣ ਜਿਹੜਾ ਕਲਚਰ ਆਪਣਾ ਗੁੜਗਾਵਾਂ, ਨੋਇਡਾ, ਬੰਬੇ ਵਾਲਾ ਹੈ, ਉਹ ਕਲਚਰ ਇੱਥੇ ਆ ਗਿਆ ਜੀ।
ਜੀ, ਅੱਛਾ।
20 20 25 25 ਮੰਜ਼ਲੇ ਮਕਾਨ ਬਣਨੇ ਸ਼ੁਰੂ ਹੋ ਗਏ ਜੀ।
ਯਾਰ ਇੰਨੇ ਫਲੈਟ ਬਣ ਗਏ ਖੇਤਾਂ ਦੇ ਵਿੱਚ, ਹਨਾ, ਜੰਗਲ 'ਚ ਮੰਗਲ, ਤੇ ਇਹ ਕੌਣ ਖਰੀਦੂਗਾ ਇਹਨਾਂ ਨੂੰ? ਕਈ ਵਾਰੀ ਇੰਜ ਲੱਗਦਾ।
ਐਜੂਕੇਸ਼ਨ ਹੱਬ ਇੱਥੇ ਹੈ, ਮੈਡੀਕਲ ਫੈਸਿਲਿਟੀ ਇੱਥੇ ਹੈ, ਇਸ ਕਰਕੇ ਇੱਥੇ ਜ਼ਿਆਦਾ ਰਸ਼, ਇਹਦਾ ਜ਼ਿਆਦਾ ਕਰੇਜ਼।
ਹੂੰ ਹੂੰ ਚੰਡੀਗੜ੍ਹ ਦੇ ਆਲੇ ਦੁਆਲੇ ਜਿੱਥੇ ਬਹੁਤ ਵੱਡੇ ਪੱਧਰ ਤੇ ਪਰਚੇਜ ਹੋ ਰਹੀ ਹੈ, ਰੇਟ ਵੀ ਬਹੁਤ ਵੱਧ ਗਏ ਨੇ, ਲੋਕ ਡਰਦੇ ਨੇ ਖਰੀਦਣ ਲੱਗਿਆਂ ਵੀ, ਵੇਚਣ ਲੱਗਿਆਂ।
ਹਰੇਕ ਕੰਮ ਦੇ ਵਿੱਚ ਕਿਤੇ ਨਾ ਕਿਤੇ ਥੋੜੀ ਬਹੁਤੀ ਇਹ ਸਮੱਸਿਆ ਹੈ।
ਪੰਜਾਬ ਵਿੱਚ ਗੈਰ ਕਾਨੂੰਨੀ ਕਲੋਨੀਆਂ ਦਾ ਰੌਲਾ ਲੰਬੇ ਸਮੇਂ ਤੋਂ ਸੁਣਦੇ ਆ ਰਹੇ ਹਾਂ, ਔਰ ਪਿਛਲੇ ਦਿਨੀ ਪੰਜਾਬ ਵਿਧਾਨ ਸਭਾ ਵਿੱਚ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਐਲਾਨ ਕੀਤਾ ਵੀ ਗੈਰ ਕਾਨੂੰਨੀ ਕਲੋਨੀਆਂ ਵਿੱਚ ਬਣੇ ਮਕਾਨਾਂ ਨੂੰ ਰੈਗੂਲਰ ਕਰਨ ਲਈ NOC, ਇਹ NOC ਜਿਹੜੀ ਹੈ ਇਹ ਲੱਖਾਂ ਲੋਕਾਂ ਲਈ ਬਹੁਤ ਵੱਡੀ ਮੁਸੀਬਤ ਬਣੀ ਸੀ, ਉਹਨੂੰ ਖਤਮ ਕਰ ਦਿੱਤਾ ਗਿਆ। ਔਰ ਖੁਦ CM Bhagwant Mann ਹੋਣਾ ਨੇ ਕਿਹਾ ਵੀ ਇਹਦੇ ਨਾਲ ਬਹੁਤ ਵੱਡਾ ਲੱਖਾਂ ਲੋਕਾਂ ਦੇ ਸਿਰਾਂ ਤੇ ਜਿਹੜਾ ਇੱਕ ਸੰਤਾਪ ਸੀ ਉਹ ਖਤਮ ਹੋਇਆ। ਪਰ ਇਸ ਦੇ ਬਾਵਜੂਦ ਕੁਝ ਭੰਬਲ ਭੂਸੇ ਨੇ, ਔਰ ਖਾਸ ਕਰਕੇ ਜਿਹੜੇ ਬਿਲਡਰ ਨੇ, ਜਿਹੜੇ ਬਿਲਡਿੰਗਾਂ ਉਸਾਰਦੇ ਨੇ, ਉਹਨਾਂ ਲਈ ਕਈ ਨਵੀਆਂ ਚੁਣੌਤੀਆਂ ਵੀ ਸਾਹਮਣੇ ਆ ਰਹੀਆਂ ਨੇ। ਸੋ ਇਹ ਸਾਰੀ ਗੱਲ ਤੇ ਚਰਚਾ ਕਰਨ ਲਈ ਅੱਜ ਅਸੀਂ ਪੰਜਾਬ ਬਿਲਡਰ ਐਸੋਸੀਏਸ਼ਨ ਮੋਹਾਲੀ ਦੇ ਪ੍ਰਧਾਨ ਓਮ ਪ੍ਰਕਾਸ਼ ਸਿੰਧ ਜੀ ਨੂੰ ਸਟੂਡੀਓ 'ਚ ਬੁਲਾਇਆ।
ਔਰ ਉਹਨਾਂ ਕੋਲੋਂ ਸਾਰੀ ਗੱਲ ਪੁੱਛਾਂਗੇ ਵੀ ਇਹ ਗੈਰ ਕਾਨੂੰਨੀ ਕਲੋਨੀਆਂ ਕੀ ਨੇ, ਸਰਕਾਰ ਨੇ ਹੁਣ ਤੁਹਾਨੂੰ ਦਿੱਤਾ ਕੀ ਹੈ ਔਰ ਕਿੰਨੇ ਕੁ ਲੋਕਾਂ ਨੂੰ ਸੁੱਖ ਦਾ ਸਾਹ ਆਏਗਾ। ਥਿੰਦ ਜੀ, ਜਿਹੜਾ ਹੁਣ ਐਲਾਨ ਕੀਤਾ ਪੰਜਾਬ ਸਰਕਾਰ ਨੇ, ਕਿੰਨੀ ਕੁ ਆਸ ਇਹਦੇ ਤੋਂ?
ਤਰਲੋਚਨ ਜੀ, ਪਹਿਲੇ ਮੈਂ ਤੁਹਾਡਾ ਧੰਨਵਾਦ ਕਰਦਾ ਕਿ ਤੁਸੀਂ ਸਾਨੂੰ ਟਾਈਮ ਦਿੱਤਾ, ਸਾਨੂੰ ਬੁਲਾਇਆ।
ਜੀ, ਮਿਹਰਬਾਨੀ।
ਤੋ ਕੁਝ ਗੱਲਾਂ ਜਿਹੜੀਆਂ ਨੇ ਸਾਂਝੀਆਂ ਕਰਨ ਲਈ ਸਾਨੂੰ ਟਾਈਮ ਦਿੱਤਾ ਤੁਸੀਂ। ਆਮ ਪਬਲਿਕ ਨੂੰ ਹਰੇਕ ਗੱਲ ਦਾ ਪਤਾ ਨਹੀਂ ਹੁੰਦਾ ਤੇ ਬਹੁਤ ਇਸ ਤੁਹਾਡੇ ਪਲੇਟਫਾਰਮ ਤੋਂ ਸਾਰੇ ਪੰਜਾਬ ਦੇ ਵਿੱਚ ਇਹ ਲੋਕਾਂ ਨੂੰ ਪਤਾ ਚੱਲੇਗਾ, ਕਲੈਰਿਟੀ ਆਏਗੀ ਕਿ ਸਾਨੂੰ ਸਰਕਾਰ ਕੀ ਬੈਨੀਫਿਟ ਦੇ ਰਹੀ ਹੈ ਅੱਜ ਤੱਕ ਸਾਡੇ ਤੇ।
ਜੀ, ਕਲੈਰਿਟੀ ਆਊਗੀ। ਆ ਜਿਹੜਾ Punjab Apartment and Property Regulation ਸੋਧਨਾ ਬਿੱਲ 2024।
ਜੀ।
ਹਾਂਜੀ।
ਸੋ ਇਹ ਜਿਹੜੇ ਗਵਰਨਮੈਂਟ ਨੇ ਪਹਿਲੇ ਐਕਟ ਬਣਾਏ ਸੀਗੇ, ਉਹਦੇ 'ਚ ਅੱਗੇ ਕੀ ਸੋਧ ਹੋ ਰਹੀ ਹੈ ਜਾਂ ਉਹਨਾਂ 'ਚ ਦਿੱਕਤ ਕੀ ਸੀਗੀ ਜਾਂ ਜਿੱਥੇ ਨਹੀਂ ਬਣੇ ਤੇ ਉਹਦਾ ਕਾਰਨ ਕੀ ਸੀ, ਕਿਉਂ ਨਹੀਂ ਬਣੇ, ਉਹਦੇ ਨਾਲ ਆਮ ਪਬਲਿਕ ਨੂੰ ਕੀ ਨੁਕਸਾਨ ਕੀ ਹੋਇਆ ਔਰ ਉਹਦੀ ਭਰਪਾਈ ਕਿੱਦਾਂ ਹੋਏਗੀ ਜਾਂ ਕਿੱਦਾਂ ਕੀਤੀ ਜਾ ਰਹੀ ਹੈ, ਇਹਦੇ ਬਾਰੇ ਆਪਾਂ ਚਰਚਾ ਕਰਦੇ ਹਾਂ।
ਜੀ, ਜੀ, ਜੀ।
ਸੋ ਅਸੀਂ ਹਾਜ਼ਰ ਹਾਂ ਤੁਹਾਡੇ ਕੋਲ, ਤੁਹਾਡੇ ਕੁਐਸਚਨ ਹਾਜ਼ਰ।
ਇਹ ਕਿਵੇਂ, ਕੀ ਲੱਗਦਾ ਹੈ ਨਵੇਂ ਫੈਸਲੇ ਨਾਲ ਕੀ ਫਾਇਦਾ ਹੋਇਆ?
ਨਵੇਂ ਫੈਸਲੇ ਨਾਲ ਜੀ ਪਹਿਲੇ 100 ਗਜ ਤੋਂ ਲੈ ਕੇ 105 ਗਜ ਤੱਕ ਹੁਣ ਗਵਰਨਮੈਂਟ ਨੇ ਛੋਟ ਦੇ ਰਹੀ ਹੈ ਕਿ NOC 500 ਗਜ ਤੱਕ ਹੈ ਪਲਾਟ, ਛੋਟੇ ਪਲਾਟ।
100 ਗਜ ਤੋਂ ਲੈ ਕੇ 500 ਗਜ ਤੱਕ। ਹੂੰ
ਪਿਛਲੇ 15 ਸਾਲਾਂ ਤੋਂ ਕੋਈ ਅੜਚਨ ਨਹੀਂ ਆ ਰਹੀ ਸੀਗੀ।
ਜੀ,
ਜਿੱਥੇ ਵੀ ਕੋਈ ਪਲਾਟ ਲੈਂਦਾ ਸੀ, ਉਹਦੀ ਜਦੋਂ ਤਹਿਸੀਲ 'ਚ ਜਾਂਦੇ ਸੀ, ਰਜਿਸਟਰੀ ਹੋ ਜਾਂਦੀ ਸੀ ਜੀ।
ਹੋ ਜਾਂਦੀ ਸੀ। ਜੀ,
ਪਿਛਲੇ 2 ਸਾਲਾਂ ਤੋਂ ਇਹ ਕੋਈ ਹਾਈ ਕੋਰਟ ਦੀ ਰੂਲਿੰਗ ਸੀਗੀ ਜਾਂ ਕੋਈ ਇਦਾਂ ਦੀ ਕੋਈ ਕੇਸ ਸੀਗਾ, ਜਿਸ ਕਰਕੇ NOC ਦੀ ਕਲਾਜ਼ ਲੱਗ ਗਈ ਕਿ ਜਿਹੜਾ ਵੀ ਕੋਈ ਪਲਾਟ ਦੀ ਰਜਿਸਟਰੀ ਕਰਾਉਣੀ ਹੈ ਜਾਂ ਕੋਈ ਬਿਜਲੀ ਦਾ ਮੀਟਰ ਲੈਣਾ ਹੈ ਜਾਂ ਕੋਈ ਹੋਰ ਸੀਵਰ ਕਨੈਕਸ਼ਨ ਲੈਣਾ ਹੈ, ਉਹਦੇ ਵਾਸਤੇ ਪਹਿਲੇ NOC ਲੋੜੀਂਦੀ ਹੈ, ਉਹ ਲਿੱਤੀ ਜਾਵੇ।
ਜੀ, ਹੂੰ ਹੂੰ NOC ਕੌਣ ਲਏਗਾ? ਕੰਸਰਨਡ ਮਕਾਨ ਦਾ ਮਾਲਕ?
ਮਾਲਕ ਜਾਂ ਜਿਹਨੇ ਪਲਾਟ ਖਰੀਦਿਆ
ਓਕੇ
ਉਹ ਪਹਿਲੇ NOC ਅਵੇਲ ਕਰੇਗਾ। ਕਰੇਗਾ ਕਿਹਦੇ ਤੋਂ? ਲੋਕਲ ਬਾਡੀ ਤੋਂ, ਕਮੇਟੀ ਚੋਂ।
ਓਕੇ ਓਕੇ।
ਉਹ ਲੈ ਕੇ ਫਿਰ ਜਾ ਕੇ
ਵੱਖ-ਵੱਖ ਏਜੰਸੀਆਂ ਤੋਂ।
ਵੱਖ-ਵੱਖ ਏਜੰਸੀਆਂ ਤੋਂ ਨਹੀਂ, ਇੱਕ ਏਜੰਸੀ ਤੋਂ, ਉਹ ਹੈਗੀ ਲੋਕਲ ਬਾਡੀ ਜੀ।
ਹੂੰ ਹੂੰ ਓਕੇ।
ਔਰ ਲੋਕਲ ਬਾਡੀ ਕੋਲ ਲੈ ਕੇ ਅੱਗੇ ਉਹ ਦਿਖਾਏਗਾ, ਫਿਰ ਉਹਦੀ ਰਜਿਸਟਰੀ ਹੋਏਗੀ।
ਹੂੰ ਹੂੰ ਉਹਦੇ 'ਚ ਕੀ ਦਿਖਾਊਗਾ?
ਸੋ ਬਸ ਮੈਨੂੰ NOC ਮਿਲ ਗਈ ਜੀ।
ਨਹੀਂ, NOC ਲੈਣ ਲਈ ਕੀ ਫਾਰਮੈਲਿਟੀ ਕੀ ਸੀ?
ਫਾਰਮੈਲਿਟੀ ਹੈ ਵੀ ਤੁਹਾਡਾ ਪਲਾਟ ਕਿੱਥੇ ਹੈ, ਕਿੰਨੇ ਕਿਹੜੇ ਸਾਈਜ਼ ਦਾ ਹੈ, ਕਿਹਦੇ ਤੋਂ ਖਰੀਦਿਆ ਹੈ ਔਰ ਉਹਦੇ ਬਾਰੇ ਜਦੋਂ ਤੁਸੀਂ ਖਰੀਦਿਆ ਤੇ ਕਿਆ ਉਹ ਰੈਗੂਲਾਈਜ਼ ਹੈ ਜਾਂ ਅਨਆਥੋਰਾਈਜ਼ ਕਲੋਨੀ 'ਚ ਹੈ ਜਾਂ ਕਿਸੇ ਸਰਕਾਰੀ ਕਲੋਨੀ 'ਚ ਹੈ।
ਓਕੇ। ਹੂੰ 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 ਓਕੇ। ਹੂੰ
ਇਹ ਕਲਾਜ਼ ਪਹਿਲੇ ਚੱਲਦੀ ਸੀਗੀ, ਜਿਹੜੀਆਂ ਕਲੋਨੀਆਂ ਲੀਗਲ ਪਾਸ ਹੁੰਦੀਆਂ ਸੀਗੀਆਂ ਗਮਾਡਾ ਤੋਂ, ਇਹ ਕਲਾਜ਼ ਉੱਥੇ ਸੀਗੀ।
ਜੀ। ਹੂੰ ਹੂੰ ਠੀਕ ਹੈ।
ਉਸ ਕਲਾਜ਼ ਨੂੰ ਚੱਕ ਕੇ ਨੀਚੇ ਪਾਤਾ ਲੋਕਲ ਬਾਡੀ 'ਚ, ਚਾਹੇ 5 ਏਕੜ ਦੀ ਕਲੋਨੀ, ਚਾਹੇ 2 ਏਕੜ ਦੀ ਕਲੋਨੀ, ਚਾਹੇ 10 ਏਕੜ ਦੀ ਹੋਣੀ, ਉਹਦੇ ਵਿੱਚ ਹਰੇਕ ਤੇ ਕਲਾਜ਼ ਲਾਗੂ ਕਰਤੀ ਕਿ ਤੁਸੀਂ ਪਹਿਲੇ ਲੋਕਲ ਬਾਡੀ 'ਚੋਂ NOC ਲਵੋਗੇ, ਕਮੇਟੀ 'ਚੋਂ, ਫਿਰ ਤੁਹਾਡੀ ਰਜਿਸਟਰੀ ਕਰਾ ਪਾਓਗੇ।
ਹੂੰ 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 ਠੀਕ ਹੈ।
ਸੋ ਉਹਦੇ ਨਾਲ ਇਹ ਸੀਗਾ ਕਿ ਤੁਹਾਡੀ NOC ਲੈਣ ਵਾਸਤੇ ਇੱਕ ਤਾਂ 2-2 ਮਹੀਨੇ ਲੱਗ ਜਾਂਦੇ, ਸੈਕੰਡ, ਅੱਧੇ ਪਲਾਟਾਂ ਦਾ ਰਿਕਾਰਡ ਹੀ ਹੈ ਨਹੀਂ ਕਮੇਟੀ ਦੇ ਵਿੱਚ।
ਓਕੇ।
ਕਈ ਅਫਸਰ ਹੀ ਨਹੀਂ ਦਫ਼ਤਰਾਂ 'ਚ ਬੈਠਦੇ। ਫਿਰ ਉਹਦੇ ਤੇ NOC ਹਰੇਕ ਦੀ ਮਜਬੂਰੀ ਹੈ ਜੀ। ਤੁਸੀਂ ਪਲਾਟ ਖਰੀਦਿਆ ਜਾਂ ਤੁਸੀਂ ਵੇਚਿਆ, ਜੇ ਤੁਸੀਂ ਵੇਚਿਆ ਤੇ ਤੁਸੀਂ NOC ਤੁਹਾਡਾ ਕਸਟਮਰ ਜਿਹਨੂੰ ਵੇਚਿਆ ਉਹ ਲਿਆਊਗਾ ਤੇ ਫਿਰ ਉਹਦੀ ਰਜਿਸਟਰੀ ਬਣੂ, ਤਾਂ ਤੁਹਾਨੂੰ ਪੇਮੈਂਟ ਮਿਲੂ।
ਓਕੇ।
ਤੁਹਾਡੀ ਨੀਡ ਅੱਜ ਹੈ, NOC issue ਨਹੀਂ ਹੋ ਰਹੀ, ਤੁਸੀਂ ਆਪਣੇ ਬੱਚੇ ਨੂੰ ਬਾਹਰ ਭੇਜਣਾ ਹੈ, ਉਹਦੀ ਕਿਤੇ ਫੀਸ ਜਮ੍ਹਾਂ ਕਰਾਉਣੀ ਹੈ, ਜਾਂ ਘਰ 'ਚ ਕੋਈ ਹੋਰ ਬੱਚੇ ਦੀ ਕੋਈ ਸ਼ਾਦੀ ਕਰਨੀ ਹੈ, ਜਾਂ ਘਰ 'ਚ ਕੋਈ ਬਿਮਾਰੀ ਠਮਾਰੀ ਆ ਜਾਂਦੀ ਹੈ, ਉਹਦੇ ਵਾਸਤੇ ਪੈਸੇ ਚਾਹੀਦੇ ਆ।
ਪੈਸੇ ਚਾਹੀਦੇ ਆ।
ਉਸ ਨੀਡ ਨੂੰ ਪੂਰਾ ਕਰਨ ਲਈ ਤੁਸੀਂ ਪਲਾਟ ਵੇਚਿਆ ਜਾਂ ਖਰੀਦਿਆ, ਸੇਮ ਥਿੰਗ ਹੈ, ਵਾਈਸ ਵਰਸਾ ਹੈ।
ਓਕੇ।
ਜੇ ਤੁਸੀਂ ਖਰੀਦਿਆ ਤਾਂ ਤੁਹਾਡੀ ਪੇਮੈਂਟ ਅੱਗੇ ਦੂਸਰੇ ਕੋਲੇ ਜਾਏਗੀ, ਵੇਚਿਆ ਤਾਂ ਉਹਦੀ ਪੇਮੈਂਟ ਤੁਹਾਡੇ ਕੋਲ ਆਊਗੀ। ਸੋ ਜਦ ਤੁਸੀਂ NOC ਦੇ ਪਿੱਛੇ ਲੱਗੋਗੇ, 2-2 ਮਹੀਨੇ NOC ਨਹੀਂ ਮਿਲਣੀ, ਤੁਹਾਡੀ ਡੇਟ ਵੀ ਨਿਕਲ ਜਾਏਗੀ, ਕੋਰਟਾਂ 'ਚ ਹਾਜ਼ਰੀਆਂ ਵੀ ਲੱਗ ਜਾਣਗੀਆਂ, ਅੱਧਿਆਂ ਦੇ ਕੇਸ ਚੱਲ ਪੈਣਗੇ, ਅੱਧੇ ਬਿਆਨੇ ਮੁਕਰਨਗੇ, ਜਿਹੜੀ ਤੁਹਾਡੀ ਨੀਡ ਉਹ ਤੁਹਾਡੀ ਫੇਰ ਨਹੀਂ ਪੂਰੀ ਹੋਣੀ। ਸੋ ਇਦਾਂ 2 ਸਾਲ ਤੋਂ ਬਹੁਤ ਦਿੱਕਤ ਚੱਲ ਰਹੀ ਸੀ ਪੂਰੀ ਮਾਰਕੀਟ ਦੇ ਵਿੱਚ।
ਓਕੇ।
ਸੋ ਇਹ ਹੁਣ ਪਿੱਛੇ ਵਿਧਾਨ ਸਭਾ 'ਚ ਪਿਛਲੇ ਹਫਤੇ ਆਪਣੇ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਜੀ, CM Punjab, ਉਹਨਾਂ ਨੇ ਅਨਾਉਂਸਮੈਂਟ ਕਰੀ ਹੈ ਕਿ ਇਹ ਪਿਛਲੇ 1.5-2 ਸਾਲ ਤੋਂ ਇਹ ਚੱਲਦੀ ਆ ਰਹੀ ਹੈ ਪ੍ਰੋਬਲਮ।
ਜੀ।
ਉਹਨਾਂ ਦੇ ਨੋਟਿਸ ਲਿਆਂਦਾ ਗਿਆ, ਕਿਸੇ ਅੱਛੇ ਅਫਸਰਾਂ ਨੇ ਲਿਆਂਦਾ ਹੈ, ਅੱਛੇ ਲੀਡਰਾਂ ਨੇ ਲਿਆਂਦਾ ਹੈ, ਇੱਕ ਅੱਛੀ ਸੋਚ ਲੈ ਕੇ ਉਹਨਾਂ ਨੇ ਇੱਕ ਸੁੱਖ ਦਾ ਸਾਹ ਲੈਣ ਲਈ ਰਿਬੇਟ ਦਿੱਤੀ ਹੈ, ਰਿਲੈਕਸੇਸ਼ਨ ਦਿੱਤੀ ਹੈ ਕਿ ਤੁਹਾਨੂੰ 100 ਗਜ ਤੋਂ ਲੈ ਕੇ ਜਾਂ 50 ਗਜ ਤੋਂ ਲੈ ਕੇ 500 ਗਜ ਦਾ ਜਿਹੜਾ ਪਲਾਟ ਹੈ, ਉਹਨੂੰ ਖਰੀਦਣ ਲਈ, ਵੇਚਣ ਲਈ, ਰਜਿਸਟਰੀ ਕਰਾਉਣ ਲਈ, ਨਕਸ਼ਾ ਪਾਸ ਕਰਵਾਉਣ ਲਈ ਤੁਹਾਨੂੰ NOC ਦੀ ਜ਼ਰੂਰਤ ਨਹੀਂ ਹੈ।
ਜੀ। ਜੀ। ਓਕੇ।
ਇਹਦੇ ਨਾਲ ਜਿਹੜੀ ਪਬਲਿਕ ਦੀ ਸਾਰੇ ਪੰਜਾਬ ਦੇ ਵਿੱਚ ਤਰਾਈ ਤਰਾਈ ਮੱਚ ਰਹੀ ਸੀ, ਹਫੜਾ ਦਫੜੀ ਮੱਚ ਰਹੀ ਸੀ।
ਮਤਲਬ ਜਿਹਦਾ ਆਪਣਾ ਵੀ ਘਰ ਸੀ, ਉਹਨੂੰ ਲੱਗਦਾ ਹੈ ਵੀ ਇਹ ਤੇ ਆਪਣਾ ਨਹੀਂ ਗਾ।
ਜਾਂ ਹਾਂਜੀ, ਔਰ ਕਈ ਐਸੇ ਮਹਿਸੂਸ ਕਰਦੇ ਸੀ ਵੀ ਅਸੀਂ ਤਾਂ ਜੀ 50% ਤਾਂ ਪੇਮੈਂਟ ਦੇਈ ਬੈਠੇ ਪਲਾਟ ਦੀ, ਰਜਿਸਟਰੀ ਸਾਡੀ ਹੋ ਨਹੀਂ ਰਹੀ, ਅਸੀਂ ਠੱਗੇ ਗਏ। ਸੋ ਇਹਦੇ ਨਾਲ ਸਾਰੇ ਪੰਜਾਬ ਨੂੰ, ਖਾਸ ਕਰਕੇ ਇਕਨੋਮਿਕਲ ਵੀਕਰ ਸੈਕਸ਼ਨ ਜੋ ਆਪਣੇ ਛੋਟੇ ਮਕਾਨ ਬਣਾਉਂਦੇ ਆ, ਗਰੀਬ ਤਬਕਾ, ਉਹਨੂੰ ਬਹੁਤ ਰਾਹਤ ਮਿਲੇਗੀ ਔਰ ਉਸ ਮਾਨ ਪੂਰੀ ਸਕੂਨ ਦੀ ਨੀਂਦ ਅੱਜ ਹੁਣ ਸੌਵੇਗਾ।
ਗਰੀਬ ਤਬਕਾ ਜਿਹੜਾ। ਥਿੰਦ ਸਾਹਿਬ, ਥੋੜਾ ਜਿਹਾ ਇਹ ਦੱਸੋ, ਇਹ ਮੇਰਾ ਖਿਆਲ ਵੀ ਵੱਡੀ ਗਿਣਤੀ ਦੇ ਲੋਕਾਂ ਨੂੰ ਪਤਾ ਨਹੀਂ ਹੋਊਗਾ, ਸਰਕਾਰ ਦੀ ਨਜ਼ਰ ਵਿੱਚ ਗੈਰ ਕਾਨੂੰਨੀ ਕਲੋਨੀ ਕੀ ਹੈ? ਕੀ ਉਹਦੇ ਚ ਗੈਰ ਕਾਨੂੰਨੀ ਕੀ ਹੈ?
ਗੈਰ ਕਾਨੂੰਨੀ ਜੀ ਆਪਣੇ ਦੋ ਤਰ੍ਹਾਂ ਦੀ ਕਲੋਨੀਆਂ ਹੁੰਦੀਆਂ ਜੀ। ਇੱਕ ਤਾਂ ਤੁਸੀਂ ਸਰਮਾਏਦਾਰ ਹੋ, ਤੁਹਾਡੇ ਕੋਲ ਪੈਸੇ ਵੀ ਪੂਰੇ ਆ, ਤੁਸੀਂ ਜ਼ਮੀਨ ਪਰਚੇਜ ਕਰ ਲਿੱਤੀ।
ਜੀ।
ਪਰਚੇਜ ਕਰਨ ਤੋਂ ਬਾਅਦ ਤੁਸੀਂ ਕੰਸਰਨਡ ਅਥਾਰਟੀ ਕੋਲੇ, ਜਿੱਦਾਂ ਗਮਾਡਾ ਹੈ, ਗਲਾਡਾ ਹੈ, CTP ਹੈ, ਉੱਥੋਂ ਤੁਸੀਂ ਆਪਣੇ ਸਾਰੇ ਡਾਕੂਮੈਂਟ ਜਮ੍ਹਾਂ ਕਰਾ ਕੇ ਪ੍ਰੋਪਰ ਤਰੀਕੇ ਨਾਲ ਤੁਸੀਂ ਪਾਸ ਕਰਵਾ ਲਓ।
ਜੀ।
ਪਾਸ ਕਰਵਾਉਣ ਤੋਂ ਬਾਅਦ ਜੋ ਉਹਨਾਂ ਦੇ ਲਾਇਬਿਲਟੀ, ਉਹ ਮਤਲਬ ਕਿ ਜੋ ਵੀ ਤੁਹਾਡੇ ਉਹਨਾਂ ਗਾਈਡਲਾਈਨ ਦੇ ਹਿਸਾਬ ਨਾਲ, ਹਾਂ, ਜੋ ਉਹਨਾਂ ਕੰਡੀਸ਼ਨਾਂ ਦੀ ਪਾਲਣਾ ਕਰਦੇ, ਤੁਸੀਂ ਨੀਚੇ ਆਪਣੇ ਡਿਵੈਲਪਮੈਂਟ ਕਰਕੇ ਪਲਾਟ ਵੇਚਣੇ ਸ਼ੁਰੂ ਕਰਤੇ।
ਕੰਡੀਸ਼ਨਾਂ ਨੇ ਜਿਹੜੀਆਂ। ਜੀ ਜੀ।
ਇੱਕ ਤਾਂ ਉਹ ਹੋ ਗਈ ਜੀ, ਉਹਨੂੰ ਇਹ ਲੀਗਲਾਈਜ਼ ਕਹਿੰਦੇ ਆ।
ਸੈਕੰਡ ਹੋ ਗਈ, ਤੁਹਾਡੇ ਕੋਲ ਓਨਾ ਸਰਮਾਇਆ ਹੈ ਨਹੀਂ, ਉਸ ਰੇਂਜ ਦਾ ਉਹਨਾਂ ਦਾ ਰੇਟ ਵੀ ਜਿਹੜੀ ਉਹਦਾ ਪੂਰੀ ਪਾਸ ਕਰਾ ਕੇ ਉਹਦਾ ਰੇਟ ਬਹੁਤ ਜ਼ਿਆਦਾ ਹੀ ਜਾਂਦਾ ਜੀ। ਉੱਥੇ ਆਮ ਆਦਮੀ, ਗਰੀਬ ਤਬਕਾ ਪਲਾਟ ਨਹੀਂ ਖਰੀਦ ਸਕਦਾ। ਉਹਦਾ ਰੇਟ ਹੀ 50,000 ਤੋਂ ਸਟਾਰਟ ਹੋਏਗਾ, ਲੱਖ ਰੁਪਏ ਗਜ ਤੱਕ ਹੋਏਗਾ। ਜਿੱਦਾਂ ਆਪਣੇ ਐਰੋ ਸਿਟੀ ਕੋਈ ਵੀ ਸੈਕਟਰ ਲੈ ਲਓ, ਕਿਤੇ ਵੀ ਲੈ ਲਓ ਜੀ, ਮਤਲਬ ਕਿ ਸਟਾਰਟਿੰਗ ਉਹਨਾਂ ਦੀ 45-50 ਰੁਪਏ ਗਜ ਤੋਂ ਹੋਏਗੀ, ਪਰ ਗਰੀਬ ਤਬਕਾ ਲਊ ਕਿੱਥੇ? ਉਹਦੇ ਵਾਸਤੇ ਸੈਕੰਡ ਇਹ ਹੈ ਕਿ ਜੇ ਤੁਸੀਂ ਵੀ ਡਿਵੈਲਪਰ ਹੋ, ਤੁਹਾਡੇ ਕੋਲ ਵੀ ਘੱਟ ਆਪਣੀ ਪੂੰਜੀ ਹੈ, ਤੁਸੀਂ 10 ਏਕੜ ਦੀ ਬਜਾਏ 3-4 ਏਕੜ ਲਿੱਤੀ, ਉਹਨੂੰ ਪ੍ਰੋਪਰ ਪਾਸ ਦਿਖਾਇਆ ਕਮੇਟੀ 'ਚੋਂ, ਉਹਦਾ ਨਕਸ਼ਾ ਬਣਵਾਇਆ, ਉੱਥੇ ਜੋ ਉਹਨਾਂ ਦੇ ਪੈਸੇ ਨੇ ਕੋਈ ਪੈਸੇ ਜਮ੍ਹਾਂ ਕਰਵਾਤੇ, ਬਾਕੀ ਦੀਆਂ ਕਿਸ਼ਤਾਂ ਕਰ ਦਿੱਤੀਆਂ ਔਰ ਤੁਸੀਂ ਉਹਨੂੰ ਡਿਵੈਲਪ ਕਰਕੇ ਵੇਚਣਾ ਸ਼ੁਰੂ ਕਰਤਾ। ਉਹਦੇ 'ਚ ਹੋਰ ਕੋਈ ਖਾਸ ਫਰਕ ਨਹੀਂ, 5 ਤੋਂ 7% ਦਾ ਫਰਕ ਪੈਂਦਾ ਹੈ। ਕਿਤੇ ਜੋ ਆਪਾਂ ਓਪਨ ਸਪੇਸ ਛੱਡਦੇ ਹਾਂ ਐਜ ਏ ਪਾਰਕ ਦੀ ਸ਼ੇਪ 'ਚ, ਉਹਦੇ 'ਚ 1-2% ਦਾ ਫਰਕ ਹੋਏਗਾ, ਜਾਂ ਕਿਤੇ ਪਾਰਕਿੰਗ ਹੈ, ਪਾਰਕਿੰਗ ਦੇ ਵਿੱਚ ਕਿਤੇ 1-2% ਦਾ ਫਰਕ ਹੋਏਗਾ। ਇਸ ਤੋਂ ਜ਼ਿਆਦਾ ਹੋਰ ਜ਼ਿਆਦਾ ਫਰਕ ਨਹੀਂ ਹੁੰਦਾ। ਉਹਦੇ ਜਿਹੜੇ ਨਕਸ਼ੇ ਹੈਗੇ ਤੁਹਾਡੇ ਬਾਈ ਪਾਰਟਸ 10-10 20-20 ਕਰਕੇ ਨਿਕਲ ਜਾਂਦੇ ਪੈਸੇ, ਤੁਸੀਂ ਉੱਥੇ ਵੀ ਸਰਕਾਰ ਨੂੰ ਭਰਦੇ ਹੋ, ADC ਤੁਹਾਡੀ ਉੱਥੇ ਵੀ ਜਾਂਦੀ ਹੈ।
ਫੀਸ ਜਾਂਦੀ।
ਇਹ ਹਾਂ, ਇਹ ਹੈ ਵੀ ਉੱਥੇ ਉਹ ਥੋੜ੍ਹਾ ਜਿਹਾ ਇਕਨੋਮਿਕਲ ਹੁੰਦਾ ਹੈ ਜੀ, ਉਹਦਾ ਰੇਟ ਘੱਟ ਹੈ ਜੀ। ਡਿਵੈਲਪਮੈਂਟ ਫਿਰ ਵੀ ਡਿਵੈਲਪਰ ਪੂਰੀ ਕਰਦਾ ਜੀ ਉੱਥੇ। ਉੱਥੇ ਸਟਰੀਟਸ ਦਿੰਦਾ ਜੀ, ਪਾਣੀ ਦੀ ਪ੍ਰੋਵਾਈਡ ਕਰਕੇ ਦਿੰਦਾ ਜੀ ਔਰ ਪਾਰਕ ਦਿੰਦਾ ਜੀ। ਇਹ ਨਹੀਂ ਵੀ ਉਹ ਬਿਲਕੁਲ।
ਪੰਜਾਬ ਵਿਧਾਨ ਸਭਾ 'ਚ ਜਦੋਂ ਇਹ ਬਿੱਲ ਆਇਆ, ਪਾਸ ਹੋ ਰਿਹਾ ਸੀ, ਤੇ ਫਿਰ ਇੱਕ ਐਮਐਲਏ ਨੇ ਇਹ ਗੱਲ ਕਹੀ ਵੀ ਇਹਦੇ 'ਚ ਤੁਸੀਂ ਜਿਹੜੇ ਗੈਰ ਕਾਨੂੰਨੀ ਕਲੋਨੀਆਂ ਬਣਾਉਂਦੇ ਉਹਨਾਂ ਨੂੰ ਸ਼ਹਿ ਦੇ ਰਹੀ ਹੈ ਸਰਕਾਰ। ਉਹਨਾਂ ਨੇ ਕਿਹਾ ਵੀ ਇਹਨੂੰ ਗੈਰ ਕਾਨੂੰਨੀ ਨੂੰ ਕਾਨੂੰਨੀ ਬਣਾਉਣ ਲਈ ਕੰਸਰਨਡ ਜਿਹੜੇ ਬਿਲਡਰ ਨੇ ਉਹਨਾਂ ਤੇ ਕੰਡੀਸ਼ਨ ਲਾਈ ਜਾਵੇ ਵੀ ਉਦੋਂ ਰੈਗੂਲਰ ਕਰਾਂਗੇ ਜਦੋਂ ਉਹ ਪ੍ਰੋਪਰ ਸੜਕਾਂ, ਪਾਰਕ, ਬਿਜਲੀ, ਹੋਰ ਸੀਵਰੇਜ ਵਗੈਰਾ ਸਾਰਾ ਸਿਸਟਮ ਜਿਹੜਾ ਦਊਗਾ, ਤੇ ਕੰਡੀਸ਼ਨ ਲਾਓ ਵੀ ਉਹਨੂੰ ਇਹ ਕਰਨਾ ਪਊਗਾ, ਇਹ ਖਰਚਾ ਉਹ ਕਰੂਗਾ ਤਾਂ ਹੀ ਰੈਗੂਲਰ ਕਰਾਂਗੇ।
ਸਰ ਜੀ, ਤੁਹਾਡੇ ਧਿਆਨ 'ਚ ਲਿਆਉਣਾ ਚਾਹੁੰਦੇ ਹਾਂ, ਪੰਜਾਬ ਦੇ ਵਿੱਚ ਜਿੰਨੀਆਂ ਵੀ ਕਲੋਨੀਆਂ ਨੇ, ਤਕਰੀਬਨ ਉਹਦਾ 70% ਕਲੋਨੀਆਂ ਬਿਲਕੁਲ ਤਿਆਰ ਨੇ ਜੀ। ਹਰੇਕ ਫੈਸਿਲਿਟੀ ਉੱਥੇ ਦਿੱਤੀ ਜਾ ਚੁੱਕੀ ਹੈ ਜੋ ਨਿਰਧਾਰਤ ਉਹ ਅਵੇਲ ਕਰ ਰਿਹਾ ਕਸਟਮਰ ਉੱਥੋਂ ਦਾ।
ਜੋ ਨਿਰਧਾਰਤ ਹੈ ਉਹ ਦਿੱਤੀ ਜਾ ਰਹੀ
ਵੈਲਫੇਅਰ ਐਸੋਸੀਏਸ਼ਨ ਬੜੇ ਆਰਾਮ ਨਾਲ ਰਹਿ ਰਹੀਆਂ, ਉਹਦੇ 'ਚ ਕੋਈ ਵੀ ਐਸੀ ਕਮੀ ਨਹੀਂ ਹੈ ਵੀ ਜਿਹੜੀ ਇਹ ਕੱਢ ਸਕਣ ਜੀ। ਪਰੰਤੂ ਉਹਨੂੰ ਰੈਗੂਲਾਈਜ਼ ਕਰਨ ਲਈ ਜਦੋਂ ਜਾਂਦੇ ਆ, ਉਹ ਰੈਗੂਲਾਈਜ਼ ਨਹੀਂ ਹੁੰਦੀ ਜੀ।
ਉਹਦਾ ਕਾਰਨ ਅਸੀਂ ਨਹੀਂ ਦੱਸ ਸਕਦੇ।
ਓਕੇ।
ਪਿਛਲੀਆਂ 15 ਸਾਲਾਂ ਤੋਂ ਜਿੰਨੀਆਂ ਵੀ ਸਰਕਾਰਾਂ ਨੇ ਆਈਆਂ, ਸਾਰੀਆਂ ਸਰਕਾਰਾਂ ਦੇ ਟਾਈਮ 'ਚ ਚੱਲ ਰਿਹਾ ਸੀਗਾ। ਜਿੱਦਾਂ ਮੈਂ ਤੁਹਾਨੂੰ ਪਹਿਲੇ ਦੱਸ ਕੇ ਹਟਿਆ, ਇੱਕ ਜਿਹੜਾ ਵੀਕਰ ਸੈਕਸ਼ਨ ਹੈ ਉਹ ਕਿੱਥੇ ਜਾਏਗਾ?
ਜੀ।
ਗਰੀਬ ਨੂੰ ਤਾਂ, ਜਿਹੜੇ ਬਿਲਕੁਲ ਗਰੀਬ ਹੈ, ਆਪਣੇ 5 ਮਰਲੇ ਪਲਾਟ ਵੀ ਅਲਾਟ ਕਰੇ ਗਵਰਨਮੈਂਟ ਨੇ ਬੇਜ਼ਮੀਨਾਂ ਨੂੰ।
ਜੀ ਜੀ
ਹੁਣ ਜਿੱਦਾਂ ਪਿੰਡਾਂ ਦੇ ਵਿੱਚ ਕੱਚੇ ਮਕਾਨਾਂ ਨੂੰ ਪੱਕਾ ਕਰਨ ਵਾਸਤੇ ਉਹ ਵੀ 3 3.5 3 ਲੱਖ ਰੁਪਏ ਸਰਕਾਰ ਦੇ ਰਹੀ ਫ੍ਰੀ, ਨਾਨ ਰਿਫੰਡੇਬਲ ਹੈ, ਕੋਈ ਤੁਸੀਂ ਕਿਸ਼ਤ ਪੇ ਨਹੀਂ ਕਰਨੀ ਉਹਦੀ।
ਜੀ ਜੀ।
ਜਿਹੜਾ ਐਵਰੇਜ ਇਨਕਮ ਵਾਲਾ ਬੰਦਾ, ਉਹਨੇ ਕਿੱਥੇ ਰਹਿਣਾ ਜੀ? ਅਮੀਰ ਤਾਂ ਖਰੀਦ ਲਊਗਾ ਜੀ, ਜਿੱਥੇ 50,000 ਰੁਪਏ ਗਜ ਉੱਥੇ ਰਹਿ ਲਓ।
ਜੀ।
ਜਿਹੜਾ ਗਰੀਬ ਉੱਥੇ ਲਊ 10 15 20 ਹਜ਼ਾਰ, ਜਿਹਨੇ ਆਪਣੀ ਕਮਾਈ ਕਰੀ ਹੈ, ਜੋੜੇ ਆ, ਸਾਰੀ ਉਮਰ ਮਿਹਨਤ ਕਰਕੇ ਪੈਸੇ ਜੋੜੇ।
ਇਹ ਕਿੰਨੇ ਕੁ ਲੋਕ ਇਫੈਕਟਿਵ ਸੀ? ਕਲੋਨੀਆਂ ਕਿੰਨੀਆਂ ਤੇ ਕਿੰਨੇ ਕੁ ਉਹਦੇ ਚ ਮਕਾਨ ਬਣੇ ਸੀ, ਪਰਿਵਾਰ ਕਿੰਨੇ ਕੁ ਪ੍ਰਭਾਵਿਤ ਸੀ?
ਇਹ ਮੈਂ ਕਹਿੰਦਾ ਜੇ ਆਪਣੇ ਪੰਜਾਬ ਦੀ ਮੰਨ ਲਓ 3 ਕਰੋੜ ਆਬਾਦੀ ਹੈ, ਤਾਂ ਉਹਦੇ ਚੋਂ 1 ਕਰੋੜ ਤੋਂ ਵੀ ਜ਼ਿਆਦਾ, 50% ਲੋਕ ਅਫੈਕਟਡ ਨੇ ਇਹਦੇ 'ਚ।
ਜੀ। ਓਕੇ, ਜਿਨ੍ਹਾਂ ਦੀਆਂ ਰਜਿਸਟਰੀਆਂ ਨਹੀਂ ਸੀ ਹੋ ਰਹੀਆਂ
ਰਜਿਸਟਰੀਆਂ ਨਹੀਂ ਹੋ ਰਹੀਆਂ ਜਾਂ ਜਿਨ੍ਹਾਂ ਨੇ ਬਾਹਰ ਮਕਾਨ ਬਣਾਏ ਨੇ, ਜਿਨ੍ਹਾਂ ਨੂੰ ਅੱਜ ਆਪਾਂ ਅਨਆਥੋਰਾਈਜ਼ ਕਲੋਨੀਆਂ ਕਹਿੰਦੇ ਆ, ਲਾਲ ਡੋਰੇ ਤੋਂ ਬਾਹਰ ਹੋ ਗਈਆਂ, ਐਕਸਟੈਂਡਡ ਆਬਾਦੀ 'ਚ ਹੋ ਗਈਆਂ, ਜਾਂ ਕਿਤੇ ਜਿੱਥੇ ਵੀ ਸੂਟੇਬਲ ਲੈਂਡ ਸੀਗੀ ਉੱਥੇ ਕਿਸੇ ਨੇ, ਜ਼ਿਮੀਂਦਾਰ ਨੇ 5 2 4 5 ਏਕੜ 'ਚ ਪਲਾਟ ਕੱਟ ਕੇ ਵੇਚਤੇ, ਕਿਸੇ ਡਿਵੈਲਪਰ ਨੇ ਜ਼ਮੀਨ ਖਰੀਦ ਕੇ ਪਲਾਟ ਕੱਟ ਕੇ ਉੱਥੇ ਬਣਾਤੇ।
ਲਾਲ ਡੋਰੇ ਤੋਂ ਬਾਹਰ। ਓਕੇ ਓਕੇ। ਓਕੇ।
ਸਨ 47 ਤੋਂ ਬਾਅਦ,
ਹੂੰ ਹੂੰ
47 ਤੋਂ ਬਾਅਦ ਨਾ ਕਿਸੇ ਪਿੰਡ ਦਾ ਲਾਲ ਡੋਰਾ ਵਧਿਆ, ਨਾ ਕੋਈ ਐਕਸਟੈਂਡਡ ਆਬਾਦੀ ਵਧੀ ਹੈ।
ਨਹੀਂ ਵਧਿਆ, ਓਕੇ।
ਮੈਨੂੰ ਇਹ ਦੱਸੋ, 47 ਤੋਂ ਬਾਅਦ ਅੱਜ ਤੱਕ ਆਪਣੇ ਕਿੰਨੇ ਪਰਸੈਂਟ ਪਾਪੂਲੇਸ਼ਨ ਵਧੀ ਹੈ?
ਹੂੰ
ਜੋ ਪਾਪੂਲੇਸ਼ਨ ਵਧੀ ਹੈ, ਘਰ ਤਾਂ ਹਰੇਕ ਨੂੰ ਚਾਹੀਦਾ ਜੀ।
ਜੀ।
ਆਪਣੇ ਬਜ਼ੁਰਗ ਦਾਦੇ ਪੜਦਾਦੇ ਸੀਗੇ ਜਦ,
ਤੁਸੀਂ ਠੀਕ ਕਹਿ ਰਹੇ ਜੇ, ਲਾਲ ਡੋਰੇ ਦੇ ਅੰਦਰ ਤੇ ਪਹਿਲਾਂ ਹੀ ਫੁੱਲ ਸੀ ਮਾਮਲਾ, ਜਿਹੜੀ ਨਵੀਂ ਜਨਰੇਸ਼ਨ ਆਈ ਉਹ ਤੇ ਬਾਹਰ ਹੀ ਫੈਲੀ ਹੈ
ਉਹ ਤਾਂ ਪਹਿਲੇ ਹੀ ਫੁੱਲ ਸੀਗਾ ਜੀ। ਜਿੰਨੀ ਵੀ ਜਨਰੇਸ਼ਨ ਨਵੀਂ ਆਈ ਸਨ 47 ਤੋਂ ਬਾਅਦ ਜੀ, ਆਪਣੇ ਦਾਦਿਆਂ ਪੜਦਾਦਿਆਂ ਤੋਂ ਬਾਅਦ, ਇੱਕ ਪਰਿਵਾਰ ਦੇ ਜਿੱਥੇ ਦੋ ਮੈਂਬਰ ਸੀ ਆਪਣੇ ਪੜਦਾਦਾ ਜੀ ਤੇ ਉਹਦੇ ਵਿੱਚੋਂ ਅੱਗੇ ਚਾਚਾ ਤਾਏ ਹੋ ਹੋ ਕੇ ਅੱਜ 100, ਤੁਸੀਂ ਕਹੋ ਨਹੀਂ ਜੀ 100 ਪਰਿਵਾਰ ਬਣ ਗਿਆ ਤਾਂ 100 ਬਣ ਚੁੱਕਾ ਹੋਗਾ।
ਜੀ। ਕਈ ਪਰਿਵਾਰ ਬਣ ਗਏ। ਜੀ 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 ਜੀ।
ਔਰ 100 ਪਰਿਵਾਰ ਨੂੰ 100 ਮਕਾਨ ਚਾਹੀਦਾ, ਉਹ ਬਣਿਆ ਕਿੱਥੇ ਹੈ ਜੀ?
ਹੂੰ ਹੂੰ ਹੂੰ।
ਨਾ ਤਾਂ ਸਰਕਾਰ ਨੇ ਬਣਾਇਆ। ਕਿਸੇ ਪਿੰਡ ਦੇ ਵਿੱਚ, ਕਿਸੇ ਛੋਟੀ ਮੰਡੀ ਦੇ ਸਰਕਾਰ ਨੇ ਕੋਈ ਸੈਕਟਰ ਨਹੀਂ ਕੱਟਿਆ ਜਿੱਥੋਂ ਤੁਸੀਂ ਜਾ ਕੇ ਮਕਾਨ, ਉਹ ਕੋਈ ਵੀ ਅਦਾਰਾ ਹੈ
ਥਿੰਦ ਸਾਹਿਬ, ਮੈਂ ਹੁਣ ਕੈਲਕੂਲੇਸ਼ਨ ਕਰ ਰਿਹਾ ਸੀ, ਜੇ ਤੁਸੀਂ ਇੰਨੀ ਵੱਡੀ ਫਿਗਰ ਦੱਸੀ ਹੈ ਤੇ ਫਿਰ ਤੇ ਪੰਜਾਬ ਸਰਕਾਰ ਨੇ ਇੱਕ ਬਹੁਤ ਵੱਡਾ ਇਹ ਇਨਕਮ ਦਾ ਸਰੋਤ ਲੱਭ ਲਿਆ।
ਜੀ। ਸਰ,
ਜਦੋਂ ਇਹ ਰਜਿਸਟਰੀਆਂ ਹੋਣਗੀਆਂ, ਮੈਨੂੰ ਲੱਗਦਾ ਵੀ ਪੰਜਾਬ ਦਾ ਬਜਟ ਤੇ ਡੁੱਲ ਡੁੱਲ ਪਊਗਾ।
ਇਹਦੇ 'ਚ ਕੋਈ ਸ਼ੱਕ ਨਹੀਂ ਜੀ, ਰੈਵਨਿਊ ਬਹੁਤ ਇਕੱਠਾ ਹੋਊਗਾ ਜੀ।
ਹੂੰ ਹੂੰ
ਸੈਕੰਡ ਸਭ ਤੋਂ ਵੱਡੀ ਗੱਲ ਕੀ ਹੈ ਜੀ, ਜਿੱਦਾਂ ਤੁਹਾਨੂੰ ਦੱਸਿਆ ਵੀ ਜਿਹਦਾ 33% ਵੀ ਤੁਸੀਂ ਲਾਉਂਦੇ ਪੂਰੀ ਆਬਾਦੀ ਦਾ, 33% ਜੋ ਰਾਤ ਨੂੰ ਸਰਾਣੇ ਬਾਂਹ ਰੱਖ ਕੇ ਸੌਂਗਾ, ਜਿਹਦਾ ਪੈਸਾ ਲੱਗਿਆ, ਜਿਹਨੂੰ ਪਤਾ ਚੱਲਿਆ ਕਿ ਮੇਰੀ ਛੱਤ ਮੇਰੀ ਬਣ ਗਈ ਹੈ, ਜਾਂ ਮੇਰੀ 6 ਮਹੀਨੇ 'ਚ ਮੈਂ ਆਪਣੀ ਉਹ ਆਪਣੀ ਐ ਜਿਹੜੀ ਨੀਂਦ ਉਹ ਸੌਂਗਾ, ਜੋ ਉਹਨੂੰ ਸਕੂਨ ਮਿਲੇਗਾ ਜਾਂ ਉਹ ਦੁਆਵਾਂ ਦੇਊਗਾ ਸਰਕਾਰ ਨੂੰ ਜਾਂ ਪਰਮਾਤਮਾ ਨੂੰ, ਉਹ ਉਹਦੇ ਬਾਰੇ ਕੋਈ ਮਾਨ ਨਹੀਂ।
ਹੂੰ ਜੀ, ਆਪਣੀ ਆਪਣੀ ਨੀਂਦ ਸੌਂਗਾ ਹੁਣ। ਓਕੇ। ਬਿਲਡਰਾਂ ਨੂੰ ਵੀ ਦਊਗਾ।
ਚਲੋ ਉਹ ਤਾਂ ਧੰਦੇ ਦੇ ਲਾਲਚ ਬਿਲਡਰਾਂ ਨੂੰ ਦੇਊਗਾ, ਬਿਲਡਰਾਂ ਨੂੰ ਕਈਆਂ ਨੇ ਡਾਇਰੈਕਟ ਵੀ ਲਿੱਤੇ ਜੀ।
ਜੀ ਜੀ।
ਇਹ ਤਾਂ ਕਰਮ ਹੈ ਜੀ, ਜਿਹਨੂੰ ਜੋ ਕਰਮ ਮਿਲਿਆ ਉਹ ਕਰ ਰਿਹਾ ਜੀ।
ਹੂੰ ਹੂੰ ਹੂੰ
ਲੇਕਿਨ ਮੈਂ ਹੋਰ ਵੀ ਕਹਿਣਾ ਚਾਹੁੰਦਾ ਜੀ, ਸਰਕਾਰ ਨੂੰ ਖਾਸ ਕਰਕੇ ਜਿਹੜੇ ਪੰਜਾਬ ਦੇ ਵਿੱਚ ਕੰਮ ਕਰ ਰਹੇ ਨੇ ਉਹਨਾਂ ਦੀ ਜਿਹੜੀ ਨਾ ਪਿੱਠ ਥਾਪਣੀ ਚਾਹੀਦੀ।
ਹੂੰ ਜੀ। ਹੂੰ ਹੂੰ ਹੂੰ
ਕਈ ਪੁਰਾਣੀਆਂ ਸਰਕਾਰਾਂ ਵੀ ਪਿੱਛੇ ਮੈਂ ਦੇਖਿਆ ਸੀ, ਸ਼ਾਮ ਨੂੰ ਡਿਬੇਟ ਚੱਲਦੀ ਹੁੰਦੀ ਡੇਲੀ ਜੀ, ਅੱਜ ਕੰਡੈਮ ਕਰ ਰਹੀਆਂ ਨੇ ਇਸ ਸਰਕਾਰ ਨੂੰ ਕਿ ਆਪਣੇ ਮਾਨ ਸਾਹਿਬ ਨੇ, ਸਰਦਾਰ ਭਗਵੰਤ ਸਿੰਘ ਜੀ ਸੀਐਮ ਸਾਹਿਬ ਨੇ ਪਤਾ ਨਹੀਂ ਪੰਜਾਬ ਨੂੰ ਕੀ ਦੇਤਾ।
ਜੀ। ਓਕੇ। ਹੂੰ
ਬਹੁਤ ਵੱਡੀ ਚੀਜ਼ ਦੇਤੀ, ਮੈਂ ਮੰਨਦਾ ਬਹੁਤ ਵੱਡੀ ਚੀਜ਼ ਦੇਤੀ।
ਓਕੇ। ਹੂੰ
ਉਹਦੇ ਨਾਲ ਨਾਲ ਅੱਜ ਜਿਹੜੀਆਂ ਇਹ ਆਪੋਜੀਸ਼ਨ ਪਾਰਟੀਆਂ ਇਸ ਚੀਜ਼ ਨੂੰ ਕੰਡੈਮ ਕਰ ਰਹੀਆਂ ਨੇ, ਇਸ ਧੰਦੇ ਨਾਲ ਜੁੜੇ ਜਿੰਨੇ ਵੀ ਪੰਜਾਬ ਦੇ ਵਪਾਰੀ ਆ, ਉਹਨਾਂ ਨੂੰ ਬਿਲਡਰ ਕਹਿ ਲਓ, ਡਿਵੈਲਪਰ ਕਹਿ ਲਓ, ਕੋਈ ਐਸਾ ਨੁਮਾਇੰਦਾ ਨਹੀਂ ਜਿਹਨੂੰ ਨਹੀਂ ਜਾ ਕੇ ਮਿਲੇ ਜੀ।
ਜੀ ਜੀ। ਓਕੇ।
ਹਰੇਕ ਸਰਕਾਰ ਦੇ, ਕਾਂਗਰਸ ਦੇ ਨੂੰ, ਬੀਜੇਪੀ ਦੇ ਨੂੰ, ਅਕਾਲੀਆਂ ਦੇ ਨੂੰ, ਹੁਣ ਆਪ ਵਿੱਚ ਅਸੀਂ ਆਪ ਸਰਕਾਰ ਦੇ 2 ਸਾਲਾਂ ਤੋਂ ਗੇੜੇ ਕੱਢ ਰਹੇ ਜੀ।
ਜੀ। ਹੂੰ ਹੂੰ
ਦੋ ਮੰਤਰੀ ਆਏ, ਦੋਨਾਂ ਮੰਤਰੀਆਂ ਨੂੰ 10 ਵਾਰ ਜਾ ਕੇ ਮਿਲੇ ਆਵਾਂਗੇ ਜੀ।
ਜੀ। ਲੋਕਲ ਗਵਰਨਮੈਂਟ ਮੰਤਰੀ।
ਲੋਕਲ ਸੈਕਟਰੀ ਸਾਹਿਬ ਲੋਕਲ ਬੋਡੀ ਦੇ, ਉਹਨਾਂ ਨੂੰ ਅਸੀਂ 50 ਵਾਰ ਮਿਲੇ ਆਵਾਂਗੇ, ਡਾਇਰੈਕਟਰ ਸਾਹਿਬ ਨੂੰ 100 ਵਾਰ ਮਿਲੇ ਆਵਾਂਗੇ।
ਜੀ ਜੀ। ਅਖੀਰ ਸੁਣਵਾਈ ਹੋ ਗਈ।
ਅਖੀਰ ਸੁਣਵਾਈ ਹੁਣ ਹੋਈ ਜਿਹੜੀ 15 ਸਾਲ ਤੋਂ ਚੱਲ ਰਹੀ ਸੀ।
ਓਕੇ।
ਸਾਰੀਆਂ ਸਰਕਾਰਾਂ 'ਚ ਹੀ ਕੰਮ ਚੱਲ ਰਿਹਾ ਸੀਗਾ, ਕਿਸੇ ਨੇ ਇੱਕ ਨਹੀਂ ਕਰਿਆ।
ਹੂੰ ਹੂੰ
ਲੇਕਿਨ ਜੋ ਹੁਣ ਇਸ ਸਰਕਾਰ ਨੇ ਕਰਿਆ, ਅਸੀਂ ਉਹਦਾ ਬਹੁਤ ਸਵਾਗਤ ਕਰਦੇ ਹਾਂ, ਧੰਨਵਾਦ ਕਰਦੇ ਹਾਂ ਸੀਐਮ ਸਾਹਿਬ ਦਾ, ਦਿਲੋਂ ਧੰਨਵਾਦ ਕਰਦੇ ਹਾਂ।
ਜੀ
ਅਸੀਂ ਨਹੀਂ, ਸਾਰਾ ਪੰਜਾਬ ਧੰਨਵਾਦ ਕਰਦਾ ਉਹਨਾਂ ਦਾ।
ਜੀ ਜੀ।
ਪਰ ਇਹ ਪਹਿਲੇ ਵੀ ਹੋ ਜਾਣਾ ਚਾਹੀਦਾ ਸੀ ਔਰ ਹੁਣ ਇਹ ਉਮੀਦ ਕਰਦੇ ਹਾਂ, ਸਾਨੂੰ ਉਹਦੇ 'ਚ ਟਾਈਮ ਬਹੁਤ ਥੋੜਾ ਦਿੱਤਾ ਹੈ।
ਹੂੰ ਹੂੰ ਹਾਂ, ਇਹ ਤੁਸੀਂ ਇੱਕ ਡਿਮਾਂਡ ਕਰ ਰਹੇ ਸੀ ਵੀ 2 ਨਵੰਬਰ ਤੱਕ ਡੈਡਲਾਈਨ ਹੈ।
ਮੇਰੇ ਸਰ, ਮੇਰਾ ਕੋਈ ਪਰਸਨਲ ਕੰਮ ਹੈ ਨਹੀਂ ਹੈ, ਮੈਂ ਇੱਕ ਪਬਲਿਕ ਦੀ ਗੱਲ
ਹੂੰ ਨਹੀਂ, 2 ਨਵੰਬਰ ਤੱਕ ਕੀ ਕਿਹਾ ਵੀ ਰਜਿਸਟਰੀਆਂ ਕਰਾਓ, ਕੀ ਕਰਨਾ?
ਮੈਂ ਹਾਂਜੀ, ਇਹ ਜਿਹੜੀ NOC ਦੀ ਕਲਾਜ਼ ਹੈ, ਤੁਹਾਨੂੰ NOC ਤੋਂ ਲੈਣ ਤੋਂ ਬਿਨਾਂ ਰਜਿਸਟਰੀਆਂ ਹੋ ਜਾਣਗੀਆਂ, ਉਹਦੀ ਡੇਟ ਦਿੱਤੀ ਗਈ 2 ਨਵੰਬਰ।
ਹੂੰ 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 ਵੀ 2 ਨਵੰਬਰ ਤੱਕ ਰਜਿਸਟਰੀਆਂ ਕਰਾਓ।
ਯੈਸ। ਔਰ 2 ਨਵੰਬਰ ਤੱਕ ਰਜਿਸਟਰੀਆਂ ਕਰਵਾਉਣ ਵਾਸਤੇ ਸਾਡੇ ਵਰਕਿੰਗ ਡੇ 30 ਬਣਦੇ ਆ ਜੀ, 15 ਛੁੱਟੀਆਂ ਜੀ, 45 ਦਿਨ ਟੋਟਲ ਆ।
ਓਕੇ ਓਕੇ। ਹੂੰ ਹੂੰ
ਅਜੇ ਨੋਟੀਫਿਕੇਸ਼ਨ ਆਉਣੀ ਹੈ, ਅਗਰ ਨੋਟੀਫਿਕੇਸ਼ਨ ਸੋਮਵਾਰ ਮੰਗਲਵਾਰ ਆ ਜਾਂਦੀ ਫਿਰ ਸਾਨੂੰ 30 ਡੇ ਵਰਕਿੰਗ ਡੇ ਮਿਲਣਗੇ।
ਜੀ ਜੀ ਜੀ। ਓਕੇ।
ਇੰਨੀਆਂ ਕਿੰਨੀਆਂ ਕੋਈ ਤਹਿਸੀਲਾਂ ਹੋਣਗੀਆਂ ਜਿੱਥੇ ਰਜਿਸਟਰੀਆਂ ਹੋ ਜਾਣਗੀਆਂ।
ਬਿਲਕੁਲ ਸਹੀ।
ਸੈਕੰਡ,
ਹੂੰ
ਜਿਹੜਾ ਅਸੀਂ ਇਹ ਪਲਾਟ ਵਿਕਦਾ ਇੱਥੇ ਪੰਜਾਬ ਦੇ ਵਿੱਚ, ਉਹ ਬਾਹਰ ਦੀਆਂ ਸਟੇਟਾਂ ਤੋਂ ਅਸੀਂ ਰੈਵਨਿਊ ਜਨਰੇਟ ਕਰਕੇ ਦਿੰਦੇ ਹਾਂ।
ਹੂੰ ਓਕੇ।
ਹਿਮਾਚਲ ਇੱਥੇ ਆਉਂਦਾ ਜੀ, ਜੰਮੂ ਕਸ਼ਮੀਰ ਇੱਥੇ ਆਉਂਦਾ, ਸ਼੍ਰੀਨਗਰ ਇੱਥੇ ਆਉਂਦਾ ਜੀ। ਮੋਰ ਓਵਰ ਜਿਹੜੇ ਰਿਟਾਇਰੀ ਪਰਸਨ ਹਰਿਆਣੇ ਦੇ, ਉਹ ਵੀ ਇੱਥੇ ਰਹਿ ਰਹੇ।
ਹੂੰ ਹੂੰ ਇਹਦਾ ਮਤਲਬ ਵੀ ਜਿਹੜੇ ਬਿਲਡਰਾਂ ਨੇ ਕਲੋਨੀਆਂ ਬਣਾਈਆਂ, ਤੁਸੀਂ ਸਿੱਧੇ ਰੂਪ ਵਿੱਚ ਹੋਰ ਸੂਬਿਆਂ ਦਾ ਨਿਵੇਸ਼ ਇੱਥੇ ਕਰਵਾ ਰਹੇ ਹੋ।
ਸਾਰੇ ਪੰਜਾਬ ਦੇ ਅਸੀਂ ਹੋਰ ਸੂਬਿਆਂ ਦਾ ਨਿਵੇਸ਼ ਕਰਾ ਰਹੇ ਹਾਂ ਔਰ ਸਾਰੇ ਜੋ ਇਸ ਧੰਦੇ ਨਾਲ ਜੁੜੇ ਆ, ਤੁਸੀਂ ਹੋਰ ਦੇਖੋ ਜੀ, ਇੱਕ ਤਾਂ ਬਾਹਰ ਦੀਆਂ ਸਟੇਟਾਂ ਦਾ ਰੈਵਨਿਊ ਲਿਆ ਕੇ ਸਰਕਾਰ ਨੂੰ ਦੇ ਰਹੇ ਹਾਂ ਔਰ ਇਸ ਕੰਮ ਦੇ ਨਾਲ 90 ਤੋਂ 95% ਮਾਰਕੀਟ ਇਸ ਬਿਜ਼ਨਸ ਦੇ ਨਾਲ ਜੁੜੀ ਹੈ।
ਓਕੇ।
ਪਲਾਟ ਲੈਣ ਤੋਂ ਲੈ ਕੇ ਮਕਾਨ ਬਣਾਉਣ ਦੇ ਵਿੱਚ ਤੁਸੀਂ ਦੇਖੋ ਕਿਹੜੀ ਐਸੀ ਆਈਟਮ ਹੈ ਜਿਹੜੀ ਆਪਾਂ ਘਰੇ ਆਪ ਖੁਦ ਬਣਾ ਲੈਂਦੇ ਹਾਂ।
ਦਰਜਨਾਂ ਆਈਟਮਾਂ ਨੇ ਜਿਹੜੇ ਉਹਨੀਆਂ ਟ੍ਰੇਡ ਜਿਹੜੀਆਂ ਉਹਨਾਂ ਦਾ ਵਪਾਰ, ਸੈਂਕੜੇ।
ਸੈਂਕੜੇ ਜੀ, ਸੈਂਕੜੇ ਸੈਂਕੜੇ। ਮਕਾਨ ਕੰਪਲੀਟ ਹੋਣ ਤੋਂ ਬਾਅਦ ਫਿਰ ਦੀ ਦੇਖੋ, ਫਿਰ ਆਪਾਂ ਇਲੈਕਟ੍ਰੀਸ਼ਨ ਵੱਲ ਤੁਰ ਪੈਂਦੇ ਜੀ, ਟੀਵੀ ਨਵਾਂ ਆ ਗਿਆ, ਫਰਿੱਜ ਨਵਾਂ ਆ ਗਿਆ ਜੀ, ਫਰਨੀਚਰ ਨਵਾਂ ਆ ਗਿਆ ਜੀ, ਫਿਰ ਕਰਟਨ ਨਵੇਂ ਲੱਗ ਗਏ ਜੀ।
ਜੀ ਜੀ ਫਰਨੀਚਰ ਆ ਗਿਆ, ਹੂੰ ਹੂੰ ਜੀ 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 ਜੀ
ਮਤਲਬ ਕਈ ਚੀਜ਼ਾਂ ਨੇ, ਇੱਕ ਕੋਈ ਵੀ 95% ਚੀਜ਼ਾਂ ਇਸ ਪ੍ਰੋਫੈਸ਼ਨ ਦੇ ਨਾਲ ਜੁੜੀਆਂ ਨੇ।
ਜੀ ਜੀ ਜੀ
ਹਰੇਕ ਦਾ ਵਪਾਰ ਇਹਦੇ ਕਰਕੇ ਚੱਲ ਰਿਹਾ ਹੈ।
ਹੂੰ ਹੂੰ
ਔਰ ਜਿੰਨੀ ਮਤਲਬ ਕਿ ਇੱਥੇ EMPLOYMENT ਹੈ ਜੀ, ਈਵਨ ਬਾਹਰ ਦੀਆਂ ਸਟੇਟਾਂ ਦੀ ਲੇਬਰ ਦੀ, ਪੰਜਾਬ ਦੀ ਲੇਬਰ ਤਾਂ ਹੈ ਨਹੀਂ ਜੀ, ਪੰਜਾਬ ਦਾ ਯੁਵਾ ਤਾਂ ਬਾਹਰ ਚਲੇ ਗਏ ਜੀ।
ਜੀ ਹੂੰ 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 ਹੂੰ
ਔਰ ਬਾਹਰ ਦੀਆਂ ਸਟੇਟਾਂ ਨੂੰ ਜੋ EMPLOYMENT ਦਿੱਤੀ ਹੈ, ਲੇਬਰ ਹੈ, ਉਹ ਸਾਰੀ ਇੱਥੋਂ ਦੇ ਪੰਜਾਬ ਦੇ ਬਿਲਡਰਾਂ ਨੇ, ਕੋਲੋਨਾਈਜ਼ਰਾਂ ਨੇ ਰੋਕ ਰੱਖੀ ਹੈ, ਉਹਨਾਂ ਨੂੰ ਰੁਜ਼ਗਾਰ ਦੇ ਰੱਖਿਆ ਹੈ।
ਜੀ।
ਉਸ ਤੋਂ ਇਲਾਵਾ ਇੱਕ ਤਾਂ ਜਨਰੇਟਰ ਬਾਹਰੋਂ ਜਨਰੇਟ ਕਰਕੇ ਦਿੱਤਾ ਦੂਸਰੇ ਸਟੇਟਾਂ ਦਾ ਪੈਸਾ, ਇੱਕ EMPLOYMENT ਦਿੱਤੀ। ਜਿੰਨਾ ਯੁਵਾ ਬਾਹਰ ਜਾਣ ਤੋਂ ਬਚ ਗਿਆ ਜਾਂ ਅਸੀਂ ਉਹਨਾਂ ਨੂੰ ਰੋਕ ਲਿੱਤਾ, ਉਹਨਾਂ ਨੂੰ ਆਪਣੇ ਕੋਲੇ EMPLOYMENT ਦਿੱਤੀ।
ਵੱਡੀ ਅਚੀਵਮੈਂਟ ਹੈ।
20,000 ਤੋਂ ਲੈ ਕੇ ਲੱਖ ਰੁਪਏ ਤੱਕ ਅਸੀਂ ਸੈਲਰੀ ਪੇ ਕਰ ਰਹੇ ਹਾਂ।
ਓਕੇ।
ਹਰੇਕ ਬਿਲਡਰ ਦੇ, ਕੋਲੋਨਾਈਜ਼ਰ ਦੇ ਕੋਲੇ 10, 20, 50, 100 ਬੰਦਾ ਕੰਮ ਕਰ ਰਿਹਾ ਅਫਸਰਾਂ 'ਚ।
ਇੰਜੀਨੀਅਰ ਤੱਕ ਕੰਮ ਕਰਦੇ ਆ।
ਇੰਜੀਨੀਅਰ, ਕੁਆਲੀਫਾਈਡ ਇੰਜੀਨੀਅਰ ਤਿੰਨ ਤਿੰਨ ਚਾਰ ਚਾਰ ਰੱਖੇ ਹੋਏ ਜੀ।
Okay okay.
ਅਸੀਂ ਮਤਲਬ ਕਿ ਯੁਵਾ ਨੂੰ EMPLOYMENT ਦਿੱਤੀ ਜੀ।
ਹੂੰ ਹੂੰ
ਸੋ ਗਵਰਨਮੈਂਟ ਨੂੰ ਸਾਨੂੰ ਹੀ ਇੱਕ ਪਿੱਠ ਥਾਪਣੀ ਚਾਹੀਦੀ ਹੈ ਕਿ ਅਸੀਂ ਪੰਜਾਬ ਨੂੰ ਅੱਗੇ ਲਿਜਾਣ 'ਚ, ਉਹਦਾ ਰੈਵਨਿਊ ਇਕੱਠਾ ਕਰਨ 'ਚ, ਪੰਜਾਬ ਦੇ ਯੁਵਾ ਨੂੰ EMPLOYMENT ਦੇਣ 'ਚ ਸਾਡਾ ਬਹੁਤ ਵੱਡਾ ਰੋਲ ਹੈ।
ਓਕੇ। ਇੱਕ ਤੁਸੀਂ ਡਿਮਾਂਡ ਕਰ ਰਹੇ, ਇੱਕ ਤੇ ਇਹ ਤੁਸੀਂ ਡਿਮਾਂਡ ਕਦੋਂ ਤੱਕ ਕਹਿੰਦੇ ਜੇ ਐਕਸਟੈਂਡ ਕਰੋ, ਸ਼ਾਇਦ ਕਹਿ ਰਹੇ।
ਹਾਂ, ਇਹ ਜਿੱਦਾਂ ਮੈਂ ਤੁਹਾਨੂੰ ਦੱਸ ਰਿਹਾ ਸੀ ਵੀ ਸਾਡੇ ਕੋਲ 30 ਵਰਕਿੰਗ ਡੇ ਮਿਲਦੇ ਆ। ਸਾਡੇ ਕੋਲ NRI ਵੀ ਨੇ ਪਲਾਟ ਖਰੀਦਿਆ ਪੰਜਾਬ 'ਚ, ਹਿਮਾਚਲ ਵਾਲਿਆਂ ਨੇ ਵੀ ਖਰੀਦਿਆ, ਜੰਮੂ ਕਸ਼ਮੀਰ ਵਾਲਿਆਂ ਨੇ ਖਰੀਦਿਆ।
ਜੀ। ਜੀ।
ਜਦੋਂ ਇਹ 1.5-2 ਸਾਲ ਤੋਂ ਕੰਮ ਲਟਕ ਰਿਹਾ ਸੀਗਾ, ਹਰੇਕ ਦਾ ਮਾਈਂਡ ਡਿਵਰਟ ਹੋ ਜਾਂਦਾ ਹੈ ਕਿ ਜਿਹੜੇ ਮੇਰੇ ਕੋਲ ਥੋੜੀ ਬਹੁਤੀ ਬੈਂਕ ਸੇਵਿੰਗ ਪੂੰਜੀ ਪਈ, ਪਲਾਟ ਵਾਸਤੇ ਰੱਖੀ ਸੀ, ਮਕਾਨ ਵਾਸਤੇ ਰੱਖੀ ਸੀ, ਅੱਜ ਮੇਰੀ ਜ਼ਰੂਰਤ ਪੈ ਗਈ, ਮੇਰੇ ਬੱਚੇ ਦੀ ਸ਼ਾਦੀ ਕਰਨੀ, ਸ਼ਾਦੀ ਪੱਕੀ ਹੋ ਗਈ, ਜਾਂ ਮੇਰੇ ਬੱਚੇ ਨੂੰ ਅੱਗੇ ਦਾਖਲਾ ਮਿਲ ਗਿਆ ਕਿਤੇ, ਮੈਂ ਉਹਦੀ ਫੀਸ ਜਮ੍ਹਾਂ ਕਰਾਉਣੀ ਹੈ, ਜਾਂ ਬੱਚੇ ਨੂੰ ਅਬਰੋਡ ਭੇਜਣਾ, ਤੁਸੀਂ ਪੈਸੇ ਉੱਥੇ ਯੂਜ਼ ਕਰ ਲਿੱਤੇ, ਜਾਂ ਤੁਸੀਂ ਬੈਂਕ 'ਚੋਂ ਲੋਨ ਲੈਣਾ ਸੀ, ਬਾਕੀ ਜਿੰਨੀ ਤੁਹਾਡੀ ਪੂੰਜੀ ਤੁਸੀਂ ਦੇਈ ਬੈਠੇ, ਬਾਕੀ ਤੁਸੀਂ ਲੋਨ ਕਰਾਉਣਾ।
ਜੀ। ਜੀ। ਹੂੰ ਹੂੰ
ਲੋਨ ਕਰਾਉਣ ਵਾਸਤੇ ਤੁਹਾਨੂੰ ਟਾਈਮ ਚਾਹੀਦਾ, ਬੈਂਕਾਂ ਨੇ ਲੋਨ ਕਰਨਾ, ਉਹਨਾਂ ਨੂੰ ਟਾਈਮ ਚਾਹੀਦਾ।
ਜੀ।
ਸੋ ਸਾਡੀ ਇਹ ਮੰਗ ਹੈ ਸਰਕਾਰ ਤੋਂ ਕਿ ਇਹਦਾ ਕਮ ਸੇ ਕਮ 1 ਸਾਲ ਦਾ ਟਾਈਮ ਕਰੋ, ਨਹੀਂ ਤਾਂ ਅਸੀਂ 5 ਜੁਲਾਈ 2025 ਦੀ ਡੇਟ ਮੰਗੀ ਵੀ ਉਦੋਂ ਤੱਕ ਪਬਲਿਕ ਕਰਵਾ ਲਏਗੀ ਰਜਿਸਟਰੀਆਂ।
ਓਕੇ ਓਕੇ,
ਤੁਸੀਂ ਬਾਈਂਡਿੰਗ ਕਰ ਦਿਓ, ਜੋ ਇਹਦਾ ਲੌਕਿੰਗ ਲਾ ਦਿੱਤਾ ਹੈ 31 ਜੁਲਾਈ 24 ਤੋਂ 31 ਜੁਲਾਈ 24 ਹੈ, ਉਸ ਤੋਂ ਬਾਅਦ ਸਾਨੂੰ ਕੋਈ ਇਤਰਾਜ਼ ਨਹੀਂ।
ਉਹ 'ਤੇ ਕੋਈ ਇਤਰਾਜ਼ ਨਹੀਂ।
ਉਸ ਤੋਂ ਬਾਅਦ ਇੱਕ ਪਲਾਟ ਨੂੰ ਹੀ ਕੰਸੀਡਰ ਨਹੀਂ ਕਰਨਾ, ਅਸੀਂ ਮੰਗ ਨਹੀਂ ਕਰਾਂਗੇ।
ਜੀ।
ਲੇਕਿਨ ਜੋ 31 ਜੁਲਾਈ ਤੱਕ ਹੋ ਚੁੱਕਿਆ ਹੈ ਪੂਰੇ ਪੰਜਾਬ ਦਾ, ਉਹਨੂੰ ਕੰਪਲੀਟ ਕਰਨ ਵਾਸਤੇ ਮਿਨੀਮਮ 6 ਮਹੀਨੇ ਦਾ ਟਾਈਮ ਜ਼ਰੂਰ ਚਾਹੀਦਾ ਜੀ।
ਨਾਲੇ ਥਿੰਦ ਸਾਹਿਬ, ਲੱਗਦਾ ਵੀ ਜਿੰਨੇ ਜਿੰਨੇ ਤੁਸੀਂ ਫਿਗਰ ਦੱਸ ਰਹੇ ਜੇ, ਇੰਨੇ 2 ਨਵੰਬਰ ਤੱਕ ਤੇ ਰਸ਼ ਪੈ ਜਾਊਗਾ, ਮਤਲਬ ਵੀ ਤਹਿਸੀਲਾਂ 'ਚ ਰਜਿਸਟਰੀਆਂ ਪੋਸੀਬਲ ਵੀ ਨਹੀਂ ਹੋਣੀ, ਪੋਸੀਬਲ ਵੀ ਨਹੀਂ।
ਪੋਸੀਬਲ ਨਹੀਂ ਹੋਣੀ
ਇੱਕ ਤੁਸੀਂ ਹੋਰ ਡਿਮਾਂਡ ਕਰ ਰਹੇ ਸੀ ਵੀ 2% ਜਿਹੜੀ ਸਟੈਂਪ ਡਿਊਟੀ ਹੈ ਛੋੜ ਦਿੱਤੀ ਹੈ, ਉਹ ਕਦੋਂ ਤੱਕ ਹੈ?
ਜੀ। ਉਹ ਅਸੀਂ ਇਹ ਜੋ ਲੋਟ ਨਿਕਲਣਾ ਹੈ, ਇਹ ਬਾਕੀ ਸਾਡੀ ਤਾਂ ਡਿਮਾਂਡ ਹੈ, ਜੋ ਤੁਸੀਂ ਆ NOC ਦੀ ਰਿਬੇਟ ਦਿੱਤੀ ਹੈ, ਇਹਦੇ ਕਰਕੇ ਰਜਿਸਟਰ, ਇਹਦੇ ਤੇ 2% ਦੀ ਸਟਾਂਪ ਛੋਟ ਦਿਓ, 2% ਹਾਂ ਇਹਦੇ ਤੇ ਦੇ ਦਿਓ।
ਹੂੰ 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 ਜੀ, ਓਕੇ, ਅੱਛਾ, ਇਹਦੇ ਤੇ ਛੋਟ, ਠੀਕ ਹੈ।
ਉਹ ਵੀ ਗਵਰਨਮੈਂਟ ਤੇ ਨਿਰਭਰ ਕਰਦਾ ਹੈ, ਸਾਡੀ ਮੇਰੀ ਪਰਸਨਲ ਤਾਂ ਹੈ ਨਹੀਂ ਜੀ, ਆਮ ਗਰੀਬ ਤਬਕੇ ਦੀ ਹੈ ਜੀ।
ਹੂੰ ਹੂੰ ਜੀ। ਹੂੰ ਹੂੰ
ਜੇ ਕਰ ਸਕਦੀ ਸਰਕਾਰ, ਵੈਲ ਐਂਡ ਗੁੱਡ, ਉਹਦੇ ਨਾਲ ਰੈਵਨਿਊ ਹੋਰ ਜ਼ਿਆਦਾ ਜਲਦੀ ਜਨਰੇਟ ਹੋਊਗਾ।
ਹੂੰ
ਜਿਵੇਂ ਇੱਕ ਮਨ ਚ ਆ ਜਾਂਦਾ ਵੀ ਤਿਉਹਾਰਾਂ ਦਾ ਮੇਲਾ ਆ ਗਿਆ ਜੀ, ਚੱਲ ਕੇ ਆਪਾਂ ਸ਼ਾਪਿੰਗ ਕਰ ਲਈਏ, 10% 15% ਡਿਸਕਾਊਂਟ ਮਿਲ ਰਿਹਾ।
ਹੂੰ ਹੂੰ ਜੀ ਜੀ।
ਲਾਈਕ that ਜੇ ਆਪਣੇ ਕੋਲ ਅੱਛਾ ਰੈਵਨਿਊ ਇਕੱਠਾ ਹੁੰਦਾ ਹੈ, ਇਹ ਐਸੀ ਕੋਈ ਸਕੀਮ ਲਿਆਉਣ ਨਾਲ ਤਾਂ ਸਰਕਾਰ ਨੂੰ ਕਰ ਲੈਣੀ ਚਾਹੀਦੀ
ਪਰ ਹੁਣ ਤੇ ਹੈ ਨਾ ਵੀ ਸਰਕਾਰ ਨੂੰ ਲੋੜ ਹੀ ਨਹੀਂ 2% ਰਿਲੈਕਸੇਸ਼ਨ ਦੇਣ ਦੀ, ਹੁਣ ਤੇ ਲੋਕਾਂ ਨੇ ਭੱਜ ਭੱਜ ਕੇ ਕਰਾਉਣੀਆਂ, ਇਹ ਵੀ ਹੈ ਨਾ।
ਜੀ। ਜੀ
ਚਲੋ ਆਪਾਂ ਅੱਗੇ ਵਧਦੇ ਹਾਂ ਥੋੜ੍ਹਾ ਜਿਹਾ, ਇਹ ਤਾਂ ਬਹੁਤ ਹੋ ਗਿਆ, ਮੈਨੂੰ ਲੱਗਦਾ ਬੜੀ ਵਧੀਆ ਇਨਫੋਰਮੇਸ਼ਨ ਤੁਸੀਂ ਦਿੱਤੀ ਹੈ। ਤੁਸੀਂ ਮੋਹਾਲੀ ਬਿਲਡਰ ਐਸੋਸੀਏਸ਼ਨ ਦੇ ਪ੍ਰੈਜ਼ੀਡੈਂਟ ਜੇ, ਥੋੜ੍ਹਾ ਜਿਹਾ ਇਹ ਦੱਸੋ ਵੀ ਚੰਡੀਗੜ੍ਹ ਦੇ ਆਲੇ ਦੁਆਲੇ ਖਰੜ ਹੈ, ਜੀਰਕਪੁਰ ਹੈ, ਮੋਹਾਲੀ ਹੈ, ਇੱਧਰ ਨਵਾਂ ਗਰਾਉਂ ਆ ਗਿਆ, ਜ਼ਿਆਦਾ ਕਿੱਥੇ ਲੋਕਾਂ ਦੀ ਕਰੇਜ ਕਿੱਧਰ ਹੈ, ਪ੍ਰਾਇਓਰਟੀ ਕਿਹਨੂੰ ਦੇ ਰਹੇ ਲੋਕ?
ਜੀ ਜੀ। ਦੋ ਸਿਟੀ ਨੇ ਜੀ, ਇੱਕ ਤਾਂ ਜੀਰਕਪੁਰ ਹੈ,
ਹਾਂ, ਓਕੇ, ਜੀਰਕਪੁਰ ਫੁੱਲ ਨਹੀਂ ਹੋ ਗਿਆ ਹੁਣ ਕਿਤੇ, ਪੈਕ ਨਹੀਂ ਹੋ ਗਿਆ?
ਮੈਂ ਉਹੀ ਕਹਿ ਰਿਹਾ, ਇੱਕ ਜੀਰਕਪੁਰ ਹੈ, ਦੂਸਰਾ ਖਰੜ ਹੈ ਜੀ।
ਜੀ, ਅੱਛਾ, ਖਾਲੀ ਪਿਆ।
ਪੈਕ ਅਜੇ ਨਹੀਂ ਹੋਇਆ ਜੀ, ਕਾਫੀ ਏਰੀਆ ਖਾਲੀ ਪਿਆ ਸੀਗਾ, ਉਹ ਆਬਾਦ ਹੋਈ ਜਾ ਰਿਹਾ ਜੀ।
ਹੂੰ ਹੂੰ
ਫਿਰ ਟ੍ਰੈਂਡ ਚੇਂਜ ਹੋ ਗਿਆ ਜੀ।
ਹੂੰ
ਪਹਿਲੇ ਮਕਾਨ ਬਣਦੇ ਸੀ, ਉਹਨਾਂ ਦੀ ਹਾਈਟ ਘੱਟ ਹੁੰਦੀ ਸੀ।
ਓਕੇ
ਹੁਣ ਜਿਹੜਾ ਕਲਚਰ ਆਪਣਾ ਗੁੜਗਾਵਾਂ, ਨੋਇਡਾ, ਬੰਬੇ ਵਾਲਾ ਹੈ, ਉਹ ਕਲਚਰ ਇੱਥੇ ਆ ਗਿਆ ਜੀ।
ਜੀ, ਅੱਛਾ,
20-20 25-25 ਮੰਜ਼ਲੇ ਮਕਾਨ ਬਣਨੇ ਸ਼ੁਰੂ ਹੋ ਗਏ ਜੀ।
ਹੂੰ
ਇਸ ਕਰਕੇ ਉਹ ਚੀਜ਼ ਰਹੀ ਨਹੀਂ ਗਈ ਜੀ।
ਓਕੇ,
ਹੁਣ ਪਾਪੂਲੇਸ਼ਨ ਉਨੀ ਜ਼ਿਆਦਾ ਸਮਾ ਸਕਦੀ ਹੈ ਜੀ, ਜਿੰਨੀ ਰਾਈਜ਼ ਆਪਾਂ ਹਾਈ ਰਾਈਜ਼ ਜਾਵਾਂਗੇ ਜੀ।
ਓਕੇ।
ਇਸ ਕਰਕੇ ਫਿਰ ਵੀ ਏਰੀਆ ਬਹੁਤ ਖਾਲੀ ਪਿਆ ਹੈ।
ਇਹ ਕਿੰਨੀ ਹੈ ਅਪਰੂਵਡ ਇੱਥੇ ਹਾਈਟ ਕਿੰਨੀ ਤੱਕ ਲਿਜਾ ਸਕਦੇ ਬਿਲਡਿੰਗ?
ਇੱਥੇ 24 ਮੰਜ਼ਿਲ ਤੱਕ ਜਾ ਸਕਦਾ ਹੈ ਜੀ।
24 ਮੰਜ਼ਿਲ ਤੱਕ। ਕਿੰਨੀ ਹਾਈਟ ਹੋ ਗਈ?
ਲਾ ਲਓ ਤੁਸੀਂ 240 ਫੁੱਟ ਜੀ
ਅੱਛਾ, ਓਕੇ। ਬਣੀਆਂ ਬਿਲਡਿੰਗਾਂ ਇੰਨੀਆਂ ਉੱਚੀਆਂ ਬਣ ਗਈ।
ਮੀਟਰ। ਹਾਂ, ਬਣ ਗਿਆ ਜੀ, ਪਾਸ ਹੋਈਆਂ ਜੀ, 21 ਮੰਜ਼ਿਲਾਂ ਤੱਕ ਪਾਸ ਹੋ ਚੁੱਕੇ ਹੈ
ਓਕੇ। ਅੱਛਾ, ਕਈ ਵਾਰੀ ਇੱਦਾਂ ਲੱਗਦਾ ਥਿੰਦ ਸਾਹਿਬ, ਜਦੋਂ ਅਸੀਂ ਜਾਂਦੇ ਇੱਧਰ ਉੱਧਰ ਦੇਖਦੇ ਹਾਂ ਵੀ ਯਾਰ ਇੰਨੇ ਫਲੈਟ ਬਣ ਗਏ ਖੇਤਾਂ ਦੇ ਵਿੱਚ, ਹਨਾ, ਜੰਗਲ 'ਚ ਮੰਗਲ, ਤੇ ਇਹ ਕੌਣ ਖਰੀਦੂਗਾ ਇਹਨਾਂ ਨੂੰ? ਕਈ ਵਾਰੀ ਇੰਜ ਲੱਗਦਾ।
ਸਰ ਜੀ। ਚੰਡੀਗੜ੍ਹ ਐਸਾ ਸਿਟੀ ਸਮਝ ਲਓ, ਕੈਪੀਟਲ ਜਿਹੜੀ ਹੈ, ਇਹ ਸਾਰਿਆਂ ਨੂੰ ਫੀਡ ਕਰ ਰਹੀ ਹੈ। ਤਿੰਨ ਸਟੇਟਾਂ ਤਾਂ ਕਰਦੀ ਕਰਦੀ, ਪੰਜਾਬ ਨੂੰ ਕਰਦੀ, ਹਰਿਆਣੇ ਨੂੰ ਕਰਦੀ, ਨਾਲ ਇਹਦੇ ਹਿਮਾਚਲ ਲੱਗਦਾ ਜੀ। ਐਜੂਕੇਸ਼ਨ ਹੱਬ ਇੱਥੇ ਹੈ, ਮੈਡੀਕਲ ਫੈਸਿਲਿਟੀ ਇੱਥੇ ਹੈ, ਇਸ ਕਰਕੇ ਇੱਥੇ ਜ਼ਿਆਦਾ ਰਸ਼ ਹੈ, ਇਹਦਾ ਜ਼ਿਆਦਾ ਕਰੇਜ਼ ਹੈ।
ਤੁਹਾਡੇ ਵੱਲ ਕੋਈ ਸਮੱਸਿਆ ਨਹੀਂ, ਜਿੰਨੇ ਬਣਨਗੇ ਚੜ੍ਹਨਗੇ।
ਕਿਸੇ ਤਰ੍ਹਾਂ ਚੜ੍ਹਨਗੇ ਜੀ, ਕੋਈ ਸਮੱਸਿਆ ਨਹੀਂ।
ਹੂੰ ਹੂੰ ਹੂੰ
ਸਮੱਸਿਆ ਇੱਕ ਹੈ ਜੀ, ਕਈ ਵਾਰਾਂ ਮੈਂ ਬੋਲਣ ਲੱਗੇ ਥੋੜੀ ਗੁਸਤਾਖੀ ਵੀ ਕਰ ਰਿਹਾ, ਮੈਂ ਕਿਸੇ ਨੂੰ ਟਾਰਗੇਟ ਨਹੀਂ ਕਰ ਰਿਹਾ ਜੀ।
ਜੀ।
ਬੇਨਤੀ ਹੈ ਸਾਡੀ, ਜਿੱਥੇ ਆਪਾਂ ਸਾਰੀਆਂ ਚੀਜ਼ਾਂ ਤੇ ਲਗਾਮ ਲਾਉਂਦੇ ਹਾਂ, ਆਪਾਂ ਰੈਵਨਿਊ ਵੀ ਇਕੱਠਾ ਕਰ ਰਹੇ ਹਾਂ, ਆਪਾਂ ਪਬਲਿਕ ਜਿਹੜੀ ਸਾਡੇ ਤੋਂ ਮਕਾਨ ਪਰਚੇਜ ਕਰ ਰਹੀ ਹੈ, ਸਰਕਾਰ ਤੋਂ ਕੁਝ ਲੈ ਰਹੀ ਹੈ, ਉਹਦੇ ਪੈਸੇ ਵੀ ਦੇ ਰਹੀ ਹੈ। ਜੋ ਉੱਥੋਂ ਦਾ ਪੈਸਾ ਹੈ, ਕਮ ਸੇ ਕਮ ਜੇ ਸਾਰਾ ਨਹੀਂ, ਗਵਰਨਮੈਂਟ ਦੀ ਪਾਲਿਸੀ ਤਾਂ ਕਹਿੰਦੀ ਜਿਹੜਾ ਰੈਵਨਿਊ ਜਿੱਥੋਂ ਦਾ ਇਕੱਠਾ ਹੈ ਉੱਥੇ ਯੂਟਿਲਾਈਜ਼ ਕਰਕੇ ਉੱਥੇ ਡਿਵੈਲਪਮੈਂਟ ਕੀਤੀ ਜਾਵੇ, ਪਰ ਉਹ ਹੋ ਨਹੀਂ ਰਹੀ ਪਿਛਲੇ 15 ਸਾਲ ਤੋਂ।
ਜੀ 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 ਓਕੇ।
ਉਹਦੇ 'ਚ ਦੋਸ਼ੀ ਬਿਲਡਰਾਂ ਨੂੰ ਬਣਾਇਆ ਜਾ ਰਿਹਾ, ਦੋਸ਼ੀ ਕੋਲੋਨਾਈਜ਼ਰਾਂ ਨੂੰ ਬਣਾਇਆ ਜਾ ਰਿਹਾ ਕਿ ਉਹਨਾਂ ਨੇ ਕੰਮ ਪੂਰਾ ਨਹੀਂ ਕਰਿਆ। ਇਹ ਗਲਤ ਹੈ ਜੀ। ਉਹਨਾਂ ਦੀ ਕਲੋਨੀ ਦੇ ਅੰਦਰ ਵੜ ਕੇ ਦੇਖੋ, ਇਹਨਾਂ ਦੇ ਨੋਰਮ ਦੇ ਹਿਸਾਬ ਨਾਲ ਹਰੇਕ ਚੀਜ਼ ਪੂਰੀ ਹੋਏਗੀ, ਪੂਰੀ ਡਿਵੈਲਪਮੈਂਟ ਮਿਲੇਗੀ।
ਓਕੇ। ਹੂੰ ਹੂੰ
ਲੇਕਿਨ ਉਹਦੀ ਜਿਹੜੀ ਅਪਰੋਚ ਹੈ ਉਹਦੀ,
ਹੂੰ
ਫਾਰ ਐਗਜ਼ਾਮਪਲ ਅਪਰੋਚ ਸੜਕ ਉਸ ਦੇ ਗੇਟ ਤੱਕ ਪਹੁੰਚਣ ਲਈ, ਜਾਂ ਉਹਦਾ ਸੀਵਰੇਜ ਦਾ ਟਰੀਟਡ ਵਾਟਰ ਪਾਣੀ ਬਾਹਰ ਜਾਣ ਲਈ, ਜਾਂ ਪਾਣੀ ਦੀ ਅੰਦਰ ਕੋਈ ਸਪਲਾਈ ਦੇਣ ਲਈ, ਜਾਂ ਬਿਜਲੀ ਦੇ ਗ੍ਰਿਡ ਲਾਉਣ ਵਾਸਤੇ, ਉੱਥੇ ਸਰਕਾਰਾਂ ਬਹੁਤ ਪਿੱਛੇ ਨੇ। ਮੈਂ ਇਸ ਸਰਕਾਰ ਦੀ ਗੱਲ ਨਹੀਂ ਕਰ ਰਿਹਾ, ਮੈਂ ਸਾਰੀਆਂ ਸਰਕਾਰਾਂ ਦੀ ਗੱਲ ਕਰਦਾ ਜਿੰਨੀਆਂ ਵੀ ਆਈਆਂ ਨੇ।
ਹੂੰ ਹੂੰ ਜੀ ਜੀ ਜੀ
ਡਿਵੈਲਪਮੈਂਟ ਵੱਲੋਂ ਸਾਰੀਆਂ ਪਿੱਛੇ ਨੇ, ਲੇਕਿਨ ਉਹਦਾ ਲਿਆ ਕੇ ਸਾਰਾ ਘੜਾ ਜਿਹੜਾ ਉਹ ਬਿਲਡਰ ਤੇ ਡਿਵੈਲਪਰ ਤੇ ਫੋੜ।
ਬਿਲਡਰ ਤੇ ਸੁੱਟ। ਮੈਂ ਬਿਲਡਰ ਕਲੋਨਾਈਜ਼ਰ ਦੀ ਗੱਲ ਕਰਨੀ ਚਾਹੁੰਦਾ, ਖਾਸ ਕਰਕੇ ਚੰਡੀਗੜ੍ਹ ਦੇ ਆਲੇ ਦੁਆਲੇ ਜਿੱਥੇ ਬਹੁਤ ਵੱਡੇ ਪੱਧਰ ਤੇ ਪਰਚੇਜ ਹੋ ਰਹੀ ਹੈ, ਰੇਟ ਵੀ ਬਹੁਤ ਵੱਧ ਗਏ ਨੇ। ਲੋਕ ਡਰਦੇ ਨੇ ਖਰੀਦਣ ਲੱਗਿਆਂ ਵੀ, ਵੇਚਣ ਲੱਗਿਆਂ ਵੀ, ਕਹਿੰਦੇ ਵੱਡੇ ਪੱਧਰ ਤੇ ਚੀਟਿੰਗ ਬਹੁਤ ਹੁੰਦੀ ਹੈ। ਇਹ ਪ੍ਰਭਾਵ ਕਿਉਂ?
ਨਹੀਂ, ਇਹਦੇ 'ਚ ਕੋਈ ਗੱਲ ਨਹੀਂ। ਜੋ ਤੁਸੀਂ ਕੁਐਸਚਨ ਕਰ ਰਹੇ ਹੋ ਬਿਲਕੁਲ ਠੀਕ ਕਰ ਰਹੇ ਹੋ।
ਓਕੇ।
ਹਰੇਕ ਕੰਮ ਦੇ ਵਿੱਚ ਕਿਤੇ ਨਾ ਕਿਤੇ ਥੋੜੀ ਬਹੁਤੀ ਇਹ ਸਮੱਸਿਆ ਹੈ। ਉਹਦੇ ਵਿੱਚ ਕਈ ਵਾਰਾਂ ਜੀ ਆਪਾਂ ਇਕੱਲਾ ਬਿਲਡਰ ਨੂੰ ਨਹੀਂ, ਡਿਵੈਲਪਰ ਨੂੰ ਨਹੀਂ ਕਹਿ ਸਕਦੇ ਵੀ ਉਹ ਚੀਟਰ ਹੈ, ਨਾ ਇਕੱਲਾ ਕਸਟਮਰ ਨੂੰ ਕਹਿ ਸਕਦੇ ਚੀਟਰ ਹੈ ਜੀ।
ਜੀ।
ਕਈ ਤਰ੍ਹਾਂ ਦੇ ਲੋਕ ਹੈ ਜੀ, ਕਈ ਤਾਂ ਸਾਫ਼ ਸੁਥਰੀ ਡੀਲ ਕਰਨੀ ਜਾਣਦੇ ਆ,
ਹੂੰ ਹੂੰ
ਕਈ ਸਾਫ਼ ਸੁਥਰੀ ਕਮਾਈ ਕਰਨੀ ਜਾਣਦੇ ਆ। ਉਹਦੇ 'ਚ 2, 4, 5% ਹੈਗੇ ਆ ਜੋ ਚੀਟਰ ਨੇ।
ਜੀ।
ਉਹਦੇ ਵਿੱਚ ਕਸਟਮਰ ਵੀ ਆਉਂਦਾ ਜੀ, ਉਹਦੇ ਵਿੱਚ ਕੋਲੋਨਾਈਜ਼ਰ ਵੀ ਆਉਂਦਾ, ਬਿਲਡਰ ਵੀ ਆਉਂਦਾ। ਥੋੜਾ ਬਹੁਤਾ ਕਿਤੇ ਨਾ ਕਿਤੇ ਕਿਸੇ ਵੱਲੋਂ ਫਰਕ ਪੈ ਜਾਂਦਾ ਜੀ। ਜੇ ਤੁਸੀਂ ਉਹਦੀ ਐਗਜ਼ਾਮਪਲ ਵੀ ਲੈਣੀ ਚਾਹੋ, ਮੈਂ ਤੁਹਾਨੂੰ ਉਹ ਵੀ ਦੇ ਸਕਦਾ ਜੀ। ਕਈ ਤਾਂ ਮਜਬੂਰੀ 'ਚ ਕਰ ਜਾਂਦੇ, ਕਈਆਂ ਦਾ ਪ੍ਰੋਫੈਸ਼ਨ ਹੈ ਕਿਸੇ ਨੂੰ ਚੀਟਿੰਗ ਕਰਨੀ, ਉਹਨਾਂ ਚੋਂ ਬਿਲਡਰ ਹੈਗੇ, ਮੈਂ ਇਹ ਨਹੀਂ ਕਹਿੰਦਾ ਵੀ ਬਿਲਕੁਲ ਸਾਰੇ ਦੁੱਧ ਦੇ ਧੋਤੇ ਆ, ਹਰੇਕ ਵਰਗ ਚ ਹੁੰਦੇ 2-4%, ਲੇਕਿਨ ਸਾਡੀ ਬੇਨਤੀ ਹੈ, ਅਸੀਂ ਬਹੁਤ ਕੋਸ਼ਿਸ਼ ਕਰਦੇ ਹਾਂ, ਅਸੀਂ ਇੱਕ ਆਪਣਾ ਪੈਨਲ ਵੀ ਬਣਾਇਆ, ਗ੍ਰੀਵੈਂਸ ਸੈੱਲ ਵੀ ਬਣਾਇਆ ਐਸੋਸੀਏਸ਼ਨ ਵੱਲੋਂ।
ਚਲੋ ਹਰੇਕ ਵਰਗ 'ਚ ਕਾਲੀਆਂ ਭੇਡਾਂ ਤੇ ਹੁੰਦੀਆਂ ਹੀ ਆ। ਹਾਂ, ਓਕੇ, ਐਸੋਸੀਏਸ਼ਨ ਵੱਲੋਂ। ਗੁੱਡ।
ਕਿਸੇ ਨਾਲ ਕਿਸੇ ਤਰ੍ਹਾਂ ਦੀ ਕੋਈ ਧੋਖਾਧੜੀ ਹੋਣ ਦੀ ਸੰਭਾਵਨਾ ਹੈ ਜਾਂ 2-4% ਹੋਈ ਹੈ, ਈਵਨ ਕਿਸੇ ਦਾ 50,000 ਰੁਪਈਆ ਵੀ ਕਿਸੇ ਕੋਲੇ ਰੁਕਿਆ ਨਹੀਂ ਮਿਲ ਰਿਹਾ, ਉਹ ਵੀ ਸਾਨੂੰ ਆ ਕੇ ਅਪਰੋਚ ਕਰੇ, ਅਸੀਂ ਬਿਨਾਂ ਹਾਰਡਨ ਦੇ
ਹੂੰ ਹੂੰ ਓਕੇ। ਪਰ ਇਹ ਚੰਗਾ ਕਦਮ, ਕਿਉਂਕਿ ਜੇ ਇੱਕ ਬੰਦਾ ਗੜਬੜ ਕਰਦਾ ਤੇ ਸਾਰੀ ਜਿਹੜਾ ਵਰਗ ਹੈ ਉਹ ਬਦਨਾਮ ਹੁੰਦਾ।
ਅਸੀਂ ਉਹਨੂੰ ਬੁਲਾ ਕੇ ਸਾਰਾ ਪ੍ਰੋਫੈਸ਼ਨ, ਸਾਰਾ ਵਰਗ ਬਦਨਾਮ ਹੁੰਦਾ ਜੀ।
ਬਿਲਕੁਲ ਬਿਲਕੁਲ।
ਉਸ ਨੂੰ ਠੀਕ ਕਰਨ ਲਈ ਅਸੀਂ ਆਪਣਾ ਗ੍ਰੀਵੈਂਸ ਸੈੱਲ ਬਣਾਇਆ।
ਹੂੰ ਹੂੰ
ਜੇ ਕੋਈ ਇਦਾਂ ਦਾ ਚਾਹੇ ਬਿਲਡਰ ਹੈ, ਚਾਹੇ ਕੋਈ ਕਸਟਮਰ ਹੈ, ਜਿਹਦੀ ਕੋਈ ਪ੍ਰੋਬਲਮ ਆਏ, ਉਹਦੀ ਬੁਲਾ ਕੇ ਉੱਥੇ ਸਮਝੌਤਾ ਕਰਾਇਆ ਜਾਏਗਾ, ਨੈਗੋਸ਼ੀਏਸ਼ਨ ਕਰਕੇ।
ਹੂੰ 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 ਹੂੰ
ਜੋ ਅਗਰ ਕਸਟਮਰ ਦੇ ਪੈਸੇ ਆਏ ਤੇ ਉਹਦੇ ਕਸਟਮਰ ਦੇ ਪੈਸੇ ਰਿਫੰਡ ਕਰਾਏ ਜਾਣਗੇ। ਅਗਰ ਬਿਲਡਰ ਦੇ ਪ੍ਰਤੀ ਕਸਟਮਰ ਉਹਨੂੰ ਕੋਈ ਚੀਟ ਕਰ ਰਿਹਾ, ਨਜਾਇਜ਼ ਉਹਦੀ ਬਲੈਕਮੇਲਿੰਗ ਕਰ ਰਿਹਾ, ਤੇ ਉਹਨੂੰ ਵੀ ਸਮਝਾਇਆ ਜਾਏਗਾ ਜੀ, ਉਹਨਾਂ ਦੇ ਆਪਸੀ ਪੈਚ ਅਪ ਕਰਵਾਇਆ ਜਾਏਗਾ ਤਾਂ ਕਿ ਕੋਈ ਅੱਗੇ ਪ੍ਰੋਬਲਮ ਨਾ ਆ ਸਕੇ।
ਹੂੰ ਹੂੰ ਮਿਹਰਬਾਨੀ, thank you. ਸੋ ਤੁਸੀਂ ਥਿੰਦ ਸਾਹਿਬ ਨੂੰ ਸੁਣਿਆ। ਸਾਡਾ ਦੇ ਪ੍ਰੋਗਰਾਮ ਕਰਨ ਦਾ ਮੇਨ ਮਕਸਦ ਇਹ ਸੀ ਵੀ ਇੱਕ ਤੇ ਇਹ ਪਤਾ ਲੱਗੇ ਵੀ NOC ਕੀ ਬਲਾ ਹੈ ਤੇ ਗੈਰ ਕਾਨੂੰਨੀ ਕਲੋਨੀਆਂ ਕਿੰਨਾਂ ਨੂੰ ਕਿਹਾ ਜਾਂਦਾ। ਔਰ ਮੈਨੂੰ ਲੱਗਦਾ ਓਮ ਪ੍ਰਕਾਸ਼ ਥਿੰਦ ਜੀ ਨੇ ਬੜਾ ਕਲੈਰਿਟੀ ਲਿਆ ਕੇ ਕਹਿ ਦਿੱਤਾ ਵੀ ਹੁਣ ਲੱਖਾਂ ਜਿਹੜੇ ਲੋਕ ਨੇ ਉਹਨਾਂ ਨੂੰ ਬਹੁਤ ਰਾਹਤ ਮਿਲ ਗਈ, ਆਪਣੀ ਨੀਂਦ ਆਪ ਸੌਣਗੇ NOC ਦੀ ਸ਼ਰਤ ਖਤਮ ਹੋਣ ਨਾਲ। ਤੇ ਦੂਸਰੇ ਪਾਸੇ ਜਿਹੜੀ ਗੱਲ ਇਹ ਵੀ ਸਾਹਮਣੇ ਆਈ ਹੈ ਵੀ NOC ਖਤਮ ਹੋਣ ਨਾਲ ਜਿਹੜੀਆਂ ਰਜਿਸਟਰੀਆਂ ਹੋਣਗੀਆਂ, ਉਹਦੇ ਨਾਲ ਪੰਜਾਬ ਸਰਕਾਰ ਦਾ ਖਜ਼ਾਨਾ ਵੀ ਖੂਬ ਭਰੇਗਾ।